ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਕਿਸਾਨ ਵੀਰੋ, ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਚੰਬਲ, ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ। ਸੇਰੋਂ ਦੇ ਬਿਲਕੁਲ ਨਜ਼ਦੀਕ ਪਿੰਡ ਚੰਬਲ, ਨੌਸ਼ਹਿਰੇ ਪੰਨੂਆਂ ਤੋਂ ਕੋਈ 2-3 ਕਿਲੋਮੀਟਰ ਦੀ ਦੂਰੀ ਤੇ ਆ। ਜਸਵੀਰ ਤੇ ਪ੍ਰਤਾਪ ਦੇ ਕੋਲ ਆ ਗਏ ਆ, ਠੀਕ ਹੈ ਜੀ। ਅੱਜ ਇਸ ਵੀਡੀਓ ਦੇ ਵਿੱਚ ਹਰੇਕ ਵਾਰ ਦੀ ਤਰ੍ਹਾਂ ਅੱਜ ਵੀ ਤੁਹਾਨੂੰ ਤੋਕੜ ਗੱਬਣ ਨਗ ਆਪਾਂ ਦਿਖਾਉਣੇ ਆ। ਚਾਰ ਮੱਝਾਂ ਝੋਟੀਆਂ ਜਿਹੜੀਆਂ ਤੋਕੜ ਗੱਬਣ ਦਿਖਾ ਦਿਆਂਗੇ, ਠੀਕ ਹੈ ਜੀ। ਤੇ ਪੰਜ ਚਾਰ ਨਗ ਤੁਸੀਂ ਮੰਨ ਕੇ ਚੱਲੋ, ਪੰਜ ਚਾਰ ਜਿਹੜੀਆਂ ਮੱਝਾਂ ਝੋਟੀਆਂ ਤੋਕੜ ਗੱਬਣ ਆ। ਇੱਕ ਤਕਰੀਬਨ ਕੋਈ 2, 2.5, 2.5, ਕੋਈ 3.25 ਮਹੀਨੇ ਦੇ ਹੇਠ ਸਮਾਂ ਹੋ ਗਿਆ, ਮਗਰ ਕੱਟੀ ਉਸ ਮਹਿ ਦੇ ਵੀ ਬੜੀ ਚੰਗੀ ਆ। ਇੱਕ ਬਿਲਕੁਲ ਤਾਜੀ ਸੱਜਰ ਸੂਈ ਤੁਹਾਨੂੰ ਵਹਿੜ ਦਿਖਾ ਦਿਆਂਗੇ ਆਪਾਂ ਸਾਹੀਵਾਲ ਅੰਗ ਦੇ ਵਿੱਚ। ਤੇ ਟੋਟਲ ਇਹ ਜਿਹੜੇ ਐਨੀਮਲ ਆ, ਠੀਕ ਹੈ ਜੀ, ਇਹ 5 ਤੋਂ 6 ਨਗ ਜਿਹੜੇ ਅੱਜ ਵੀਰ ਜੱਸ ਤੇ ਪ੍ਰਤਾਪ ਸਿੰਘ ਹੋਣਾਂ ਦੇ ਕੋਲੇ ਮੌਜੂਦ ਆ। ਸੋ ਬਾਕੀ ਪੂਰੀ ਗੱਲਬਾਤ ਕਰਾਂਗੇ। ਅੱਜ ਤਰੀਕ ਤੁਸੀਂ ਨੋਟ ਕਰ ਲਓ 16 ਮਾਰਚ ਤੇ ਸਮਾਂ ਕੋਈ ਦੁਪਹਿਰ ਦੇ 12:30 1 ਵਜੇ ਦਾ ਸਮਾਂ ਆਪਾਂ ਵੀਡੀਓ ਬਣਾ ਰਹੇ ਆ। ਬਾਕੀ ਚੰਗੇ ਐਨੀਮਲ ਨੇ, ਚੰਗੇ ਪਸ਼ੂ ਆ, ਸੋ ਕਾਫੀ ਵੀਰ ਖੁਸ਼ ਹੋ ਕੇ ਖਰੀਦੀ ਕਰਦੇ ਆ। ਤੇ ਬਾਕੀ ਆਪਣੀ ਵੀ ਸਟਾਰਟਿੰਗ ਤੋਂ ਸਾਰੇ ਵੀਰਾਂ ਨੂੰ ਬੇਨਤੀ ਹੁੰਦੀ ਆ, ਹਰ ਵਾਰ ਜਿਸ ਥਾਂ ਤੋਂ ਵੀ ਆਪਾਂ ਜਿਸ ਭਰਾ ਦੇ ਕੋਲੋਂ ਵੀਡੀਓ ਪਾਈਦੀ ਆ, ਆਪਣੀ ਇੱਕ ਟਾਈਮ ਦੋ ਟਾਈਮ ਆ ਕੇ ਚੋ ਕੇ ਤਸੱਲੀ ਜ਼ਰੂਰ ਕਰ ਲਈ ਜਾਵੇ। ਗੱਭਣ ਪਸ਼ੂ ਵੀਰ ਕੋਈ ਖੜਦਾ, ਆਪਣੀ ਚਾਰੇ ਥਣਾਂ ਦੀ ਤਿੱਪ ਕੇ ਤਸੱਲੀ ਯਕੀਨੀ ਬਣਾ ਲਿਓ, ਠੀਕ ਆ ਜੀ। ਸੋ ਮਾਲ ਅੱਜ ਵੀ ਵੱਡੀ ਗਿਣਤੀ ਦੇ ਵਿੱਚ ਜੱਸ ਹੁਣੀ ਲਿਆਈ ਫਿਰਦੇ ਆ, ਠੀਕ ਆ ਜੀ। ਆਓ ਕਰਦੇ ਆ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਜੱਸ, ਸਤਿ ਸ੍ਰੀ ਅਕਾਲ ਵੀਰ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਹੋਰ ਸੁਣਾਓ, ਠੀਕ ਠਾਕ ਸਾਰੇ?
ਠੀਕ ਠਾਕ ਮਹਾਰਾਜ, ਬਹੁਤ ਵਧੀਆ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਲੇ ਹੋਲੇ ਮਹੱਲੇ ਦੀਆਂ ਸਾਰਿਆਂ ਨੂੰ ਮੁਬਾਰਕਾਂ ਹੋਣ।
ਆ ਮੁਬਾਰਕਾਂ ਜੀ, ਮੁਬਾਰਕਾਂ। ਪ੍ਰਤਾਪ ਸਿੰਘ, ਕੀ ਹਾਲੇ ਚੱਲੇ?
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਰਾਜ ਸੰਧੂ ਡੇਅਰੀ ਫਾਰਮ ਵੱਲੋਂ ਸਤਿ ਸ੍ਰੀ ਅਕਾਲ। ਤਗੜੇ ਹੋ ਕੇ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ।
ਹਾਂ।
ਇੰਨੀ ਕੁ ਬੇਨਤੀ ਆ ਵੀ ਜੇ ਦਰਸ਼ਨ ਮੇਲਿਆਂ ਨੂੰ ਗਏ ਤੇ ਉੱਥੇ ਵੀ ਭਰਾਵਾਂ ਦੀ ਸੁੱਖ ਹੀ ਪਹਿਲਾਂ ਮੰਗੀ ਆ। ਵੀ ਭਰਾਵਾਂ ਦੀ ਸੁੱਖ ਪਹਿਲਾਂ ਮਹਾਰਾਜ, ਸਾਡੇ ਭਰਾ ਸਹੀ ਸਲਾਮਤ ਰਹਿਣ, ਚੜ੍ਹਦੀ ਕਲਾ 'ਚ ਰਹਿਣ ਤੇ ਸ਼ੇਅਰ ਤੇ ਕਮੈਂਟ ਕਰਦੇ ਰਹਿਣ।
ਹਾਂ ਹਾਂ, ਹਾਂ, ਇਸੇ ਤਰ੍ਹਾਂ ਹੀ।
ਇੰਨੀ ਕੁ ਬੇਨਤੀ ਆ ਵੀ ਸ਼ੇਅਰ ਕਮੈਂਟ ਤੇ ਚੇਤਾ ਨਾ ਭੁੱਲਿਆ ਕਰੋ, ਤਗੜੇ ਹੋ ਕੇ ਕਿੱਲੀ ਨੱਪੀ ਆਇਆ ਕਰੋ, ਭਰਾ ਦੇ ਨਾਲ ਸਾਥ ਦਿਆ ਕਰੋ ਤੇ ਰਾਜ ਸੰਧੂ ਡੇਅਰੀ ਫਾਰਮ ਨੂੰ ਚੰਗੀ ਤਰ੍ਹਾਂ ਤਗੜੇ ਹੋ ਕੇ ਸ਼ੇਅਰ ਕਰ ਦਈਏ ਇੱਕ।
ਹਾਂ ਹਾਂ, ਜਿਉਂਦਾ ਰਹੇ।
ਹਾਂਜੀ।
ਲਓ ਵੀ ਭਰਾ ਜਿਹੜੇ ਪਰਤੇ ਆ, ਠੀਕ ਆ ਜੀ, ਹੋਲੇ ਮਹੱਲੇ ਤੋਂ ਸ੍ਰੀ ਅਨੰਦਪੁਰ ਸਾਹਿਬ ਤੋਂ ਪ੍ਰਤਾਪ ਸਿੰਘ ਹੁਣੀ ਵੀ ਦਰਸ਼ਨ ਮੇਲੇ ਕਰ ਆਏ ਆ, ਠੀਕ ਆ ਜੀ। ਸੋ ਇਸੇ ਤਰ੍ਹਾਂ ਹੀ ਹੈ, ਠੀਕ ਆ ਜੀ। ਤੇ ਵਾਹਿਗੁਰੂ ਸੱਚੇ ਪਾਤਸ਼ਾਹ ਚੜ੍ਹਦੀ ਕਲਾ 'ਚ ਰੱਖੇ ਸਾਰੇ ਭੈਣ ਭਰਾਵਾਂ ਨੂੰ।
ਹਾਂਜੀ ਹਾਂਜੀ।
ਅੱਛਾ, ਤੇ ਜੱਸ, ਮਾਲ ਅੱਜ ਵੀ ਵੱਡੀ ਗਿਣਤੀ ਦੇ ਵਿੱਚ ਆਪਣੇ ਕੋਲ ਤੋਕੜ ਗੱਬਣ ਨਗ ਵੈਸੇ ਹੈਗੇ ਆ ਪੰਜ ਚਾਰ, ਹਨਾ?
ਹਾਂਜੀ, ਚਾਰ ਤੋਕੜ ਗੱਭਣਾ ਮੱਝਾਂ ਝੋਟੀਆਂ ਤੇ ਇੱਕ ਤੋਕੜ ਹੈ ਇਕੱਲੀ ਮੱਝ, ਕੋਈ ਦੋਵਾਂ ਦੀ ਲਾ ਲੇ, ਕੋਈ ਢਾਈਆਂ ਲਾ ਲੇ, ਕੋਈ ਤਿੰਨਾਂ ਦਾ।
ਚਾਰ ਤੋਕੜ ਗੱਬਣ। ਹਾਂ, ਠੀਕ ਆ।
ਇੱਕ ਸਾਹੀਵਾਲ ਵੈੜ ਸੂਈ ਹੈ ਤਾਜੀ।
ਦੁੱਧ ਜਿਹੜੀਆਂ ਤੋਕੜ ਗੱਬਣਾ ਚੈੱਕ ਪਾਸ, ਚੰਗਾ ਦੁੱਧ ਵੀ ਚੰਗਾ ਹੋਊਗਾ ਥੱਲੇ।
ਹਾਂਜੀ, ਦੁੱਧ ਵੀ ਚੰਗਾ ਸੰਧੂ ਸਾਹਿਬ।
ਠੀਕ ਆ, ਠੀਕ ਆ।
ਹਾਂਜੀ।
ਲਓ ਵੀ ਹਰੇਕ ਤਰ੍ਹਾਂ ਦੀ ਕੁਆਲਿਟੀ ਵੈਰਾਈਟੀ ਜਿਹੜੀ ਆ ਜਾਂਦੀ ਆ, ਪਹਿਲਣਾ, ਦੂਜਣਾ, ਤੀਜੇ ਸੂਏ ਤੱਕ ਮੱਝਾਂ ਝੋਟੀਆਂ ਆ ਜਾਂਦੀਆਂ ਨੇ।
ਹਾਂਜੀ।
ਜਾਇਜ਼ ਰੇਟ ਹੋਣਗੇ, ਠੀਕ ਆ ਜੀ, ਜਿੰਨੇ ਵੀ ਆ। ਆਓ ਸ਼ੁਰੂਆਤ ਕਰਾਂਗੇ। ਇੱਕ ਬਹੁਤ ਵਧੀਆ ਮੀਨੀ ਢੇਲੀ ਇੱਕ ਤੁਹਾਨੂੰ ਜਿਹੜੀ ਆਪਾਂ ਮੱਝ ਦਿਖਾ ਦਾਂਗੇ, ਬੂਰੀ ਗੋਲਡਨ ਤਿਲਾਂ ਵਾਲੀ।
ਹਾਂਜੀ ਹਾਂ।
ਜਸ ਭਾਈ, ਸ਼ੁਰੂਆਤੀ ਟਾਈਮ ਦੇ ਵਿੱਚ ਇੰਜਨ ਚੰਗਾ ਲਾਇਆ ਇਧਰ।
ਇਹ ਸੰਧੂ ਪਹਿਲਾ ਸੂਆ, ਗਾਂ ਦੂਜੇ ਆਸਤੀ ਗੱਭਣ, 9 ਕਿਲੋ ਦੁੱਧ, 4 ਮਹੀਨਿਆਂ ਦੀ ਗੱਭਣ,
ਪਹਿਲਣ 4 ਮਹੀਨੇ ਦੀ ਚੈੱਕ ਪਾਸ ਆ।
ਚੱਕ ਪਾਸ, ਵੇਖੋ ਥਣ ਚੱਡਾ।
ਲੈ ਵੀ
ਬਾਕੀ ਸੰਧੂ ਸਾਹਿਬ ਚੱਲ ਆਪਾਂ ਨੇ ਸਿਫਤਾਂ ਤੇ ਕਰਨੀਆਂ, ਸਿਫਤਾਂ ਭਰਾਵਾਂ ਨੇ ਕਰਨੀਆਂ। ਇਹਦਾ ਧੁੰਨ ਵੇਖੋ ਕਿਵੇਂ ਲਬੋਚੜ ਨਾ ਪੂਰਾ ਵਾ ਧੋਨਾ, ਕੋਈ ਗੱਲ ਕਹਿਣ
ਆ ਹਾਂ
ਫਿਰ ਠੰਡੀ ਕੱਟੀ ਐ
ਵਾਲੀ ਨਹੀਂ, ਥਣ ਛੱਡੇ ਵਾਲੀ ਹੈ।
ਠੀਕ ਆ, ਠੀਕ ਆ।
ਧਾਰ ਤੇ ਸੰਧੂ ਸਾਹਿਬ ਮਿਲੂਗੀ।
ਤੇ ਇਹ ਜੱਸ ਫਿਰ ਮਿਲਦੀ ਮੁਲਦੀ
ਇਹ ਵੀ ਕਰਮਾਂ ਵਾਲੀ ਅੱਜ ਉਥੋਂ ਧਾਰ ਤੇ ਸੰਧੂ ਸਾਹਿਬ ਚੋਕ ਲਿਆ, ਅੱਜ ਹੀ ਆਈ ਹੈ ਮਾਲ ਜ਼ਿਆਦਾ ਅੱਜ ਹੀ ਆਇਆ ਜੀ ਸੰਧੂ ਸਾਹਿਬ।
ਧਾਰਾਂ ਤੇ ਹਨਾ। ਲਓ ਵੀ ਠੀਕ ਆ।
ਹਾਂਜੀ,
ਲਓ ਵੀ ਮਾਲ ਅੱਜ ਹੀ ਫਾਰਮ ਤੇ ਪਹੁੰਚਿਆ ਤੇ ਧਾਰ ਤੇ ਪਿੱਛੋਂ ਚੋਚ ਪਾ ਕੇ ਲਿਆਂਦੀ ਆ ਪਿਛਲੇ ਘਰੋਂ, ਠੀਕ ਆ ਜੀ।
ਮੈਂ ਨਾ ਸੰਧੂ ਸਾਹਿਬ ਜਦੋਂ ਸੱਜਰ ਸੀ ਨਾ, ਕੱਟੀ ਨੇ 13-14 ਕਿਲੋ ਦੁੱਧ ਭਰਿਆ, 16-17 ਆਪਾਂ ਨੇ, ਹਾਂ 13-14 ਕਿਲੋ ਨਾਰਮਲ ਹੀ ਕੱਟੀ ਨੇ ਦੁੱਧ ਭਰਿਆ।
ਹਾਂ ਆਹ ਦੇਖੋ ਜੀ। ਲਓ ਵੀ ਆਹ ਦੇਖੋ ਫੇਸ ਕੁਆਲਿਟੀ ਇਹਦੀ, ਠੀਕ ਆ ਜੀ।
ਹਾਂ ਹਾਂ, ਪਿਓਰ ਬੂਰੀ ਸੰਧੂ ਸਾਹਿਬ, ਪਿਓਰ ਬੂਰੀ ਇਹਨੂੰ ਆਂਦੇ।
ਗੋਲਡਨ ਆ, ਜਿਵੇਂ ਆਪਾਂ ਗੱਲ ਕਰਦੇ ਵੀ ਕਣਕਾਂ ਪੱਕ ਗਈਆਂ, ਠੀਕ ਆ ਜੀ। ਆ ਬਿਲਕੁਲ ਗੋਲਡਨ ਬੂਰੀ ਆ, ਬਹੁਤ ਸੋਹਣੀ ਹੈ।
ਹਾਂ ਪਿਓਰ ਬੂਰੀ।
ਥੱਲਿਓਂ ਲਾਲ ਚਮੜੀ ਆ, ਸਕਿਨ ਵੀ ਬਿਲਕੁਲ ਥੱਲਿਓਂ ਲਾਲ ਆ, ਠੀਕ ਆ ਜੀ।
ਹਾਂ ਪੂਰ ਛੱਟਾ ਨਹੀਂ ਹੈਗਾ ਸੰਧੂ ਸਾਹਿਬ।
ਤਿਲਾਂ ਵਾਲੀ ਆ ਨਾਲ ਦੀ ਨਾਲ। ਆ ਥਾਣੀ ਬਹੁਤ ਵਧੀਆ ਲੱਗਾ, ਨੋਕ ਵਾਲਾ ਹਨਾ ਥਾਣ।
ਹਾਂ ਨੋਕ ਵਾਲਾ ਥਣ।
ਬਾਕੀ ਅਗਲੇ ਪਿਛਲੇ ਦੀ ਬਰਾਬਰ,
ਸੰਧੂ ਸਾਹਿਬ ਵੇਖੋ ਇਹ ਲੱਗੀ
ਹਾਂ ਥਣ ਬਰਾਬਰ।
ਠੀਕ ਆ।
ਇੱਕੋ ਨਹੀਂ, ਬਾਅਦ ਚ ਪੀਲੀ ਪਾਣੀ ਆਣਾ ਵਾ।
ਲਓ ਵੀ ਅਗਲੇ ਪਿਛਲੇ ਦੀ ਬਰਾਬਰ ਆ। ਪ੍ਰਤਾਪ ਮਾੜਾ ਤੋਰੀਆਂ ਨੂੰ।
ਹਾਂ
ਹਾਂਜੀ, ਕਿਹੜਾ ਦੇ
ਅਗਲੇ ਪਿਛਲੇ ਦੀ ਦੋਸਤੋ ਬਰਾਬਰ ਆ ਤੇ 9 ਕਿਲੋ ਦੁੱਧ ਕਰਮਾਲੀ ਦੇ ਥੱਲੇ, 4 ਮਹੀਨੇ ਦੀ ਗੱਭਣ, ਚੈੱਕ ਪਾਸ, ਸਿੰਗਲ ਹੱਡੀ ਦੀ ਆ, ਪਤਲੇ ਪਿੰਡੇ ਦੀ ਆ, ਠੀਕ ਆ ਜੀ।
ਚੱਕ ਪਾ ਸੰਧੂ ਸਾਹਿਬ। ਚੰਗਾ।
ਦੁਧਾਰੂ ਪਸ਼ੂ ਦੀ ਚਲੋ ਚੰਗੀ ਨਿਸ਼ਾਨੀ ਆ।
ਗਾਂ
ਅੱਜ ਜੱਸ ਤਕਰੀਬਨ ਚਲੋ 4 ਮਹੀਨਿਆਂ ਦੀ ਗੱਭਣ ਹੋ ਗਈ ਵੀ 9 ਕਿਲੋ ਦੁੱਧ ਇਹਦੇ ਥੱਲੇ ਹਾਜ਼ਰ
ਮੈਂ ਨਾ ਹਾਂ ਇਹ ਵੀਰ ਜੀ ਜਿੰਨਾ ਤੋਂ ਲਈ ਆ ਨਾ ਆਪਾਂ ਸੰਧੂ ਸਾਹਿਬ, ਉਹ ਆਂਦੇ ਸੀ 13-14 13 ਕਿਲੋ ਨਾਰਮਲ ਹੀ ਪਾ ਗਈ।
ਆ। 13 14 ਹਨਾ ਸੱਜਰ ਦਾ।
ਹਾਂ ਆਪਾਂ ਨੇ ਚੱਲ 12 12.5 ਵੀ ਪਾਇਆ ਹੋਊਗਾ।
ਹਾਂ ਹਾਂ
ਝੋਟੀ ਚੰਗੀ ਆ, ਕਿਉਂ ਸ਼ਰਵਾਦੀ ਚੰਗੀ ਹੁਣ।
ਆਹ ਦੇਖੋ ਜੀ, ਠੀਕ ਆ ਜੀ।
ਹਾਂ ਹਾਂ ਧੁੰਨ ਸ਼ਾਹੀ ਆ, ਸ਼ਾਹੀ ਗਾ ਨੂੰ
ਬਾਕੀ ਮੇਰੇ ਭਰਾਵਾਂ ਨੂੰ ਤੁਸੀਂ ਅੰਦਾਜ਼ਾ ਲਾ ਲੈਣਾ ਜਿਹੜੀ ਅੱਜ 4 ਮਹੀਨਿਆਂ ਦੇ ਦੌਰਾਨ ਵੀ
ਇੱਕ ਸੰਧੂ ਸਾਹਿਬ ਇੱਧਰ ਵੇਖੋ,
ਧੁੰਨ ਵੇਖੋ ਕਿੱਡਾ।
ਆ ਇੱਕ ਹਿੱਲਦਾ ਹਨਾ,
ਸਿੰਘੇ ਲਦਾ ਜੋ ਲੈ
ਹਾਂ ਹਾਂਜੀ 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 ਹਾਂਜੀ।
ਇੱਕ ਹਿੱਲਦਾ, ਇੱਕ ਫਿਕਸ ਆ ਤੇ ਢੇਲੀ ਮੀਨੀ ਆਪਾਂ ਤਾਂ ਹੀ ਕਹਿਤਾ ਸੀਗਾ। ਲਓ ਵੀ ਨੋਕ ਵਾਲਾ ਥਣ, ਠੀਕ ਆ ਜੀ।
ਕੱਦ ਵੀ ਸੰਧੂ ਸਾਹਿਬ ਪੂਰਾ, ਇਹ ਨੀ ਕੋਈ ਛੋਟੀ।
ਹਾਂ ਨਹੀਂ ਪੂਰਾ ਕੱਦ।
ਹਾਂਜੀ ਹਾਂ ਦੂਜਾ ਸੂਗੀ।
ਸੋ ਪਹਿਲਾ ਸੂਆ ਝੋਟੀ, ਗਾਂ ਦੂਜਾ ਸੂਗੀ, ਠੀਕ ਆ। ਤੇ ਬਾਕੀ ਇਧਰੋਂ ਤੁਹਾਨੂੰ ਇੱਕ ਵਾਰੀ ਆਪਾਂ ਬਹਿਣੀ ਵਾਲੇ ਪਾਸਿਓਂ ਦਿਖਾ ਦਈਏ। ਆਹ ਕਰੋ ਚੈੱਕ ਮੇਰਾ ਵੀਰ।
ਫਿਰ ਠੰਡੀ ਸੀਲ ਚੰਗੀ ਆ ਸੰਧੂ ਸਾਹਿਬ, ਨਹੀਂ ਲੌਸ਼ੂ ਲੌਸ਼ੂ ਨਹੀਂ ਕਰਨ ਵਾਲੀ।
ਹਾਂ ਲੈ ਵੀ ਜੱਸ ਚੰਗੀ ਹੈ ਝੋਟੀ ਤੇਰੀ।
ਹਾਂਜੀ
ਤੇ ਇਹ ਜੱਸ ਭਾਈ ਕਿੰਨੇ ਦੀ ਦੇਈਏ ਆਪਾਂ ਅੱਜ ਵੀਰਾਂ ਨੂੰ?
ਸੰਧੂ ਸਾਹਿਬ ਇਹ ਵੀ ਭਰਾਵਾਂ ਦਾ ਮਾਨਤਾ ਨਹੀਂ ਕਰਨਾ ਆਪਾਂ, ਮੁੱਲ ਭਾਵੇਂ 1.10 1.5 ਕਰ ਦਈਏ, ਲੱਖ ਚ ਮਾਨਤਾਨ ਕਰਾਂਗੇ।
ਹਾਂ 1 ਲੱਖ ਚੋਂ।
ਹਾਂ 98,000 ਦੀ ਦੇ ਦਈਏ।
ਕੋਈ ਲੱਖ ਲੁੱਖ ਚੋਂ ਨਹੀਂਗਾ।
ਹਾਂ
ਇਹ ਸੰਧੂ ਸਾਹਿਬ ਆਪ ਹੀ 2000 ਮਹਿੰਗੀ ਲਈ ਦੀ ਤੇ ਦੇਣੀ ਨਹੀਂਗੀ ਮਹਿੰਗੀ, ਦੇਣੀ ਪਤਲੀ ਕਮਾਈ ਨਾਲ ਹੀ ਆ।
ਹਾਂ ਹਾਂ ਹਾਂ
ਇਹ ਦੇਣੀ ਆਪਾਂ 95,000 ਦੀ, 90 ਤੇ 5 ਦੀ
ਲੈ
90 ਤੇ 5 ਦੀ
ਆ ਭੱਜੀ ਜਾਊ।
ਪਹੁੰਚ ਕਰਦਾ।
ਪਹੁੰਚ ਕਰ ਦਈਏ।
ਪਹੁੰਚ ਦੇ ਵਿੱਚ ਹੀ ਆ ਕੇ ਪਹੁੰਚ ਤੇ ਕਰਨੀ ਪੈਣੀ ਆਪਾਂ। ਹਾਂ
ਹਾਂ ਕੋਈ ਵੱਖਰੀ ਗੱਲ ਥੋੜਾ ਜਿਹਾ ਕਰਤੀ ਆ
ਆਹ
ਹਾਂ, ਕੋਈ ਵੱਖਰੀ ਗੱਲ ਅੱਜ ਥੋੜੀ
ਹੈ।
ਨਹੀਂ ਮੈਂ ਕਿਹਾ ਵੀਰਾਂ ਭਰਾਵਾਂ
ਕਰਤੀ
ਆਹੋ ਆ ਲੈ ਵੀ ਲਓ ਵੀ 95,000 ਦੇ ਵਿੱਚ ਪਹੁੰਚ ਹੋ ਜੂਗੀ, ਉਹੀ 100 ਕਿਲੋਮੀਟਰ ਤੱਕ ਆ।
ਦੱਸ ਦਈਏ। ਹਾਂਜੀ ਹਾਂਜੀ ਸੱਜਰਾਂ ਵਾਲਾ ਕੰਮ ਆ, ਸੱਜਰ ਦੀ ਸੱਜਰ ਤੇ ਗੱਬਨ ਦੀ ਗੱਬਨ ਸੰਧੂ ਸਾਹਿਬ।
ਬਿਲਕੁਲ ਜੀ ਬਿਲਕੁਲ। ਸੋ ਝੋਟੀ ਤੁਸੀਂ ਵੇਖ ਲਈ ਆ, ਬੜੀ ਪਿਆਰੀ ਆ, ਬੜੇ ਭਰਾ ਲਾਈਕ ਕਰਦੇ ਆ ਢੇਲੀ ਮੀਣੀ ਝੋਟੀ ਨੂੰ।
ਹਾਂਜੀ ਹਾਂ ਹਾਂਜੀ
ਸੋ ਢੇਲੀਆਂ ਦੇ ਵਿੱਚ ਵੀ ਆ, ਮੀਨੀ ਦੇ ਵਿੱਚ ਵੀ ਆ, ਕਿਉਂਕਿ ਸਿੰਗ ਇੱਕ ਹਿੱਲਦਾ। ਬਾਕੀ ਤੁਹਾਨੂੰ ਪ੍ਰੋਪਰ ਦੱਸਤੀ ਹੈ ਗੱਲਬਾਤ।
ਹਾਂ
ਸੋ ਪਸੰਦ ਆਊਗੀ, ਠੀਕ ਆ ਜੀ। ਛੱਡਦਾ ਨਹੀਂ ਕੋਈ ਮੇਰਾ ਵੀਰ, ਚੰਗੀ ਆ। 4 ਮਹੀਨਿਆਂ ਦਾ ਸਮਾਂ ਖਿੱਚ ਕੇ ਲੈ ਗਈ ਆ, ਅੱਗੇ 6 ਮਹੀਨੇ ਦਾ ਸਮਾਂ ਹਜੇ ਬਾਕੀ ਆ।
ਹਾਂਜੀ।
ਇੱਧਰ ਆਪਾਂ ਇੱਕ ਜਸ ਆ ਮੱਝ ਦੀ ਗੱਲ ਕਰ ਲਈਏ ਹੁਣ।
ਦੂਜਾ ਸੂਆ ਤੀਜੇ ਲਈ ਗੱਬਣ, 2.5 ਮਹੀਨੇ ਚੈੱਕ ਪਾਸ, 8 ਕਿਲੋ ਦੁੱਧ ਜੋ, ਮਗਰ ਬੱਚਾ ਜੋ, ਚੈੱਕ ਪਾਸ, ਕਟਾ ਮਗਰ ਜੇ 8 ਕਿਲੋ ਦੁੱਧ।
ਆ ਠੀਕ ਹੈ ਜੀ, 2.5 ਮਹੀਨੇ ਦੀ ਚੈੱਕ ਪਾਸੇ। ਅੱਛਾ ਮਗਰ ਕੱਟਾ ਇਹਦੇ। ਲਓ ਵੀ
ਇਹ ਵੀ ਝੋਟੀ ਆ ਵੇਖੋ, ਐ ਇੱਕ ਲੰਗ ਬਲੈਕ, ਕੋਈ ਇਧਰਲੀ ਮਾਰ ਲੈ ਕੋਈ ਉਧਰਲੀ ਮਾਰ ਲੈ।
ਆ ਇਹ ਜੱਸ ਗਾਂ ਕਿੰਨਵੇਂ ਸੂਬੇ ਲਈ ਗੱਭਣ?
ਬਸ।
ਹਾਂਜੀ ਤੀਜੇ ਵਾਸਤੇ।
ਤੀਜੇ ਆਸਤੀ ਸੰਧੂ ਸਾਹਿਬ।
ਆਹ ਬੱਚਾ ਜੇ ਮਗਰ ਕੱਟਾ, ਮਿਲਦੀ ਬੱਚੇ ਤੇ ਆ।
ਹਾਂਜੀ ਕੋਈ ਆ ਕਟਾ ਜੇ ਬੱਚੇ ਤੇ ਬੱਚੇ ਤੇ ਦੋਵੇਂ ਟਾਈਮ, ਕੋਈ ਪੜਾ ਨਹੀਂ ਕੋਈ ਨਹੀਂ।
ਲਓ ਵੀ ਮਿਲਦੀ ਬੱਚੇ ਤੇ ਆ, ਠੀਕ ਹੈ ਜੀ।
ਹਾਂ ਤੇ ਪੂਰ ਛਟਾ ਨਹੀਂ ਹੈਗਾ।
ਸੋ 8 ਕਿਲੋ ਦੁੱਧ। ਹਾਂ
ਹਾਂਜੀ
ਲਓ ਵੀ 8 ਕਿਲੋ ਦੁੱਧ ਕਰਮ ਵਾਲੀ ਦੇ ਲਈ, ਠੀਕ ਆ ਜੀ।
ਇਹ ਹਲੇ ਸੰਧੂ ਸਾਹਿਬ ਸੇਵਾ ਚ ਨਾ ਨਾਰਮਲ ਘਰਾਂ ਚੋਂ ਨਿਕਲੀਆਂ ਹੁੰਦੀਆਂ ਐ, ਨਹੀਂ ਕਈ ਪਾਉਂਦੇ ਵੰਡ ਵੜੇਵਾਂ।
ਹਾਂ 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 ਹਾਂ
ਤੇ ਇਹ ਆ ਦੁੱਧ ਹੋਰ ਮੰਨ ਲਾ ਜਿੱਥੇ ਟੇਗੀ ਨਾ ਕਿਲੋ 2 ਕਿਲੋ ਐ ਨਾਰਮਲ ਹੀ ਵਾਜੂਗੀ, ਕਿਉਂ ਝੋਟੀ ਵੱਡੀ ਆ।
ਹਾਂ, ਅੱਛਾ ਹੀ ਬੜੀ ਆ।
ਹਾਂ, ਬੜੀ ਕੱਦ ਕਾਠ ਵਾਲੀ ਆ,
ਲਓ ਜੀ, ਠੀਕ ਆ, ਬਿਲਕੁਲ ਸਿੰਗਲ ਹੱਡੀ ਦੀ ਆ, ਚੱਡੇ ਲੇਵੇ ਦੀ ਸਾਫ ਸੁਥਰੀ, 8 ਕਿਲੋ ਧਾਰਾਂ, ਠੀਕ ਆ ਜੀ।
ਸਿੰਗਲ ਹੱਡੀ ਦੀ, ਖੁੱਲੇ ਚੱਡੇ ਦੀ ਆ ਸੰਧੂ ਸਾਹਿਬ। ਇਹ ਨਹੀਂ ਮੰਨ ਲਾ ਕੋਈ ਹੋਊਗਾ ਭੂਰ ਛਟਾ ਨਾ ਹੋਊਗਾ, ਚੋਣਾ ਹੈ ਬਰਾਬਰ ਗਾੜ ਨਾ ਗਾੜ।
ਹਾਂ ਹਾਂ ਹਾਂ, ਕਰੋ ਚੈੱਕ ਜੀ, ਠੀਕ ਆ।
ਹਾਂਜੀ,
ਇਹ ਵਿਖਾ ਦਈਏ ਸੰਧੂ ਸਾਹਿਬ ਇੱਕ
ਸੋ ਬਹੁਤ ਸੋਹਣਾ ਮੂੰਹ ਮੱਥਾ, ਸਿੰਗ ਸੁੰਗ ਦੀ ਬੜੀ ਸੋਹਣੀ ਗਲਾਈ ਆ, ਠੀਕ ਆ।
ਇਧਰ ਵੇਖੋ, ਹਾਂ ਵੇਖੋ
ਸੋ ਆਹ ਜਿਹੜਾ ਦੋਸਤੋ ਬੱਚਾ ਕੱਟਾ, ਇਹਦੇ ਮਗਰਾਂ ਮਿਲਦੀ ਬੱਚੇ ਤੇ ਦੋਵੇਂ ਟਾਈਮ।
ਬੱਚੇ ਦੇ ਬੱਚੇ ਦੇ। ਹਾਂਜੀ, ਕੋਈ ਟੀਕਾ ਨਹੀਂ, ਜਿਹੜਾ ਟੀਕਾ ਲਵਾਵਾਂਗੇ ਉਹ ਸੰਧੂ ਸਾਹਿਬ ਦੱਸਾਂਗੇ।
ਐ ਬੱਚੇ ਦੇ ਲੱਤ।
ਲਓ ਵੀ ਭਰਾਵੋ, ਠੀਕ ਆ ਜੀ। ਸੋ ਨਾਲ ਦੀ ਨਾਲ ਤਿੰਨ ਨਾਗ ਤੁਹਾਨੂੰ ਮਿਲਨੇ ਆ, ਨਾਲ ਦੀ ਨਾਲ ਗੱਬਣ ਵੀ ਆ, ਨਾਲ ਇੱਕ ਮੱਝ ਤੇ ਨਾਲ ਮਗਰ ਕੱਟਾ, ਠੀਕ ਆ ਜੀ।
ਹਾਂ, ਵੱਡੀ ਕੋਈ ਇਹ ਨਾ ਆਖੇ ਕੋਈ ਛੋਟੀ। ਹਾਂਜੀ ਹਾਂਜੀ
ਇੱਕ ਨਹੀਂ ਮੇਰਾ ਭਰਾ, ਦੋ ਨਹੀਂ, ਤਿੰਨ ਲੈ ਕੇ ਜਾਓਗੇ, ਠੀਕ ਆ।
ਹਾਂਜੀ,
ਸੋ ਚੈੱਕ ਪਾਸ ਹੋਇਆ ਜਿਹੜਾ ਮਾਲ ਤੁਹਾਨੂੰ ਗੱਬਣ ਕਿਹਾ ਜਾ ਰਿਹਾ, ਠੀਕ ਆ ਜੀ, ਇਹ ਸਾਰੇ ਚੈੱਕ ਪਾਸ ਹੋਏ ਆ।
ਚੱਕ ਪਾਸ ਆ।
ਹਾਂ
ਮਿਲਕ ਨਾੜ ਵੇਖੋ ਕਿਦਾਂ ਵਲੀ ਪਈ,
ਲਓ ਵੀ ਭਰਾਵੋ, ਠੀਕ ਆ ਜੀ, ਬਹੁਤ ਵਧੀਆ, ਇਹ ਵੀ ਮੱਝ ਚੰਗੀ ਆ, ਠੀਕ ਆ ਜੀ।
ਵੱਡੀ ਵੱਡੀ ਬਾਡੀ ਸੰਧੂ ਸਾਹਿਬ।
ਬਾਡਾ ਬੂਡਾ ਚੰਗਾ, ਚੌੜਾ ਪਿੱਠ ਪੁੱਠਾ ਲੱਗਾ ਕਰਮ ਵਾਲੀ ਨੂੰ, ਪਤਲੇ ਪਿੰਡੇ ਦੇ ਵਿੱਚ ਆ।
ਹਾਂ ਹਾਂਜੀ ਹਾਂਜੀ
ਬਾਕੀ ਆਹ ਜਿਹੜਾ ਤੁਸੀਂ ਰੰਗ ਢੰਗ ਵੇਖੋ ਬੈਕ ਸਾਈਡ ਤੋਂ।
ਹਾਂਜੀ
ਹੁਣ ਵੈਸੇ 12 12:30 ਵਜੇ ਦਾ ਸਮਾਂ ਹੈ, ਤੇ ਸਵੇਰ ਚਵਾਈ ਚੂਈ ਜੱਸ ਕਿੰਨੇ ਕੁ ਵਜੇ ਕਰਤੀ ਇਹਨਾਂ ਦੀ?
ਹਾਂਜੀ। ਸਵੇਰੇ ਸੰਧੂ ਸਾਹਿਬ 5 ਵਜੇ ਕੀਤੀ, ਇਹ ਆਪਣੇ ਤੋਂ ਆਈ ਹੈ ਰਾਤੀ, ਇਹਦੀ 5 ਵਜੇ ਆਪਾਂ ਕੀਤੀ ਹੈ।
5 ਵਜੇ ਆ।
ਇਹ ਮੈਂ ਗਲਤ।
ਤੇ ਜਿਵੇਂ ਜਿਵੇਂ ਸ਼ਾਮ ਦੀ ਚਵਾਈ ਵਾਲੇ ਜਾਂਦੇ ਜਾਂਦੇ ਬਿਲਕੁਲ ਬਣੀ ਜਾਂਦੇ ਆ ਪਸ਼ੂ।
ਹਾਂਜੀ, ਆ ਬਣੀ ਜਾਂਦੇ ਸੰਧੂ ਸਾਹਿਬ।
ਤੇ ਇਹ ਜੱਸੇ ਕਿੰਨੇ ਭਾਈ, ਕਿੰਨੇ ਦੀ ਦਈਏ ਫਿਰ?
ਸੰਧੂ ਸਾਹਿਬ ਇਹ ਵੀ ਭਾਵੇਂ ਮੁੱਲ ਲੱਖ ਹੀ ਕਰ ਲਈਏ, ਇਹਦਾ ਵੀ 97,000 ਚੋਂ ਮਾਨਤਾਨ ਕਰਾਂਗੇ।
ਹਾਂ, 97 ਚ ਕੀ ਕਰਦੇ ਆ
ਹਾਂਜੀ,
ਇਹ 90 ਦੇ 4 ਚ ਪਹੁੰਚ ਕਰਨੀ ਆ ਸੰਧੂ ਸਾਹਿਬ, ਬਾਕੀ ਸਿਫਤਾਂ ਨਹੀਂ ਇਹਦੀਆਂ ਕਰਨੀਆਂ ਹੈਗੀ, ਉਧਰ ਦੀ ਹਰਿਆਣੇ ਦੀ ਆ।
97? ਹਾਂ
ਮੈਂ ਫੇਰ ਆਖ ਦਿੰਦਾ ਵੀ ਸਿਫਤਾਂ ਕਰਨੀਆਂ ਨਹੀਂ ਚਾਹੀਦੀਆਂ, ਪਰ ਦੱਸਣੀ ਪੈਂਦੀ ਮਾੜੀ ਮੋਟੀ ਗੱਲ ਜਿਹੜੀ ਭਰਾਵਾਂ।
ਹਾਂ,
ਹਾਂ ਲਿਆਏ ਉਧਰੋਂ ਝੋਟੀ ਸੰਧੂ ਸਾਹਿਬ।
ਹਾਂ,
ਠੀਕ ਆ। ਇਹ 94 ਦੀ ਹੈ ਨਾ, ਠੀਕ ਆ।
ਹਾਂਜੀ, ਚਲੋ ਆਪਾਂ ਹਾਂਜੀ ਹਾਂ ਇਹ
ਮੈਂ ਵੀ ਇਹ 94,000 ਦੀ ਅੱਜ ਮਿਲ ਜੂਗੀ, ਠੀਕ ਆ ਭਰਾਵਾਂ ਨੂੰ। 8 ਕਿਲੋ ਦੁੱਧ ਤੇ 2.5 ਮਹੀਨੇ ਦੀ ਗੱਭਣ ਚੈੱਕ ਪਾ।
ਹਾਂਜੀ ਚੈੱਕ ਪਾਸ ਸੰਧੂ ਸਾਹਿਬ,
ਮਗਰ ਕੱਟਾ ਤੁਹਾਨੂੰ ਦਿਖਾਤਾ, ਮਿਲਦੀ ਬੱਚੇ ਤੇ ਆ, ਦੋਵੇਂ ਡੰਗ, ਠੀਕ ਆ।
ਬੱਚੇ ਦੇ ਬੱਚੇ। ਹਾਂਜੀ, ਦੋਵੇਂ ਟੰਗ।
ਇੱਧਰ ਇੱਕ ਬਹੁਤ ਪਿਆਰੀ ਝੋਟੀ ਤੁਹਾਨੂੰ ਦਿਖਾ ਦਿੰਨੇ ਆ, ਉੱਡ ਜੂ ਉੱਡ ਜੂ ਕਰਦੀ ਆ ਝੋਟੀ, ਬਹੁਤ ਸੋਹਣੀ ਆ, ਗੋਲ ਸਿੰਗ, ਜੱਤ ਵਾਲੀ ਆ।
ਇਹ ਵੀ ਕਰਾਂਗੇ ਐ ਛਾਈ ਹੋਈ ਵੇਖੋ ਜੀ, ਜਾਤ ਵਾਲੀ ਪੂਰੀ।
ਆਹ ਦੇਖੋ,
ਇਹ ਵੀ 4 ਮਹੀਨਿਆਂ ਦੀ ਗੱਭਣ ਆ, ਕੋਈ ਉਹ ਤਾਂ ਚੌਵਾਂ ਤੋਂ 12 ਦੇ, ਕੋਈ 3.5 ਦੀ, ਕੋਈ ਚੌਵਾਂ ਦੇ, ਇੱਥੇ ਹੇੜ ਗੇੜ ਸੰਧੂ ਸਾਹਿਬ।
ਠੀਕ ਆ।
ਤੇ ਇਹਦੇ ਥੱਲੇ ਦੁੱਧ 4 ਕਿਲੋ ਜੀ।
ਤੇ 3.5 ਤੋਂ ਬਾਹਰ ਹੀ ਆ,
ਹਾਂ, 3.5 ਤੋਂ ਬਾਹਰ ਚੱਕ ਪਾਸ ਆ।
ਠੀਕ ਆ ਬਈ।
ਹਾਂਜੀ,
ਲਓ ਵੀ 3.5 ਮਹੀਨੇ ਤੋਂ ਬਾਹਰ ਜਿਹੜੀ ਚੈੱਕ ਪਾਸ ਆ ਤੇ 4 ਕਿਲੋ ਦੁੱਧ ਦੁਪਹਿਰੀ ਹੈ ਕਿ ਇੱਕ ਦੋਨੋਂ ਟਾਈਮ?
ਨਹੀਂ ਦੋ ਅਸੀਂ ਉਹਨਾਂ 8 ਪੈਰੀ ਕਹਿੰਦੇ, ਅਸੀਂ ਦੋਵੇਂ ਟਾਈਮ।
ਠੀਕ ਆ।
ਹਾਂਜੀ,
ਮਿਲਦੀ ਵੈਸੇ ਪਹਾੜੇ ਪੂੜੇ ਦੇ ਵੇਖਿਆ,
ਇਹ ਉੱਥੇ ਪਹਾੜੇ ਚੋਗੇ, ਇੱਥੇ ਟੀਕਾ ਲਾਇਆ, ਇਹ ਮੈਂ ਗਲਤ ਗੱਲ ਨਹੀਂ ਕਰਨੀ ਕੋਈ, ਮੰਨ ਲਾ ਇਹ ਨਹੀਂ ਆ ਲੱਤ ਛੱਡਣੀ ਕੋਈ ਮੰਨ ਲਾ।
ਠੀਕ ਆ ਠੀਕ ਆ। ਨਹੀਂ ਫਿਰ ਤੋਕੜ ਗੱਬਣਾ। ਹਾਂ ਲੈ ਜੀ ਪ੍ਰਤਾਪ, ਥੋੜਾ ਜਿਹਾ ਮੇਰਾ ਵੀਰ ਹੈ ਨਾ, ਇਹ ਵੀ ਜ਼ੋਰ ਚ ਆ ਤੇ ਤੂੰ ਵੀ ਜ਼ੋਰ ਚ ਆ ਪੂਰਾ ਹੈ। ਆਪਾਂ ਪੂਰੀ ਤਸੱਲੀ ਨਾਲ ਦਿਖਾ ਦਈਏ।
ਹਾਂ ਹਾਂ, ਬੂਥੀ ਵੇਖੋ, ਬੂਥੀ ਵੇਖੋ।
ਝੋਟੀ ਗੋਲ ਸਿੰਗ ਦੀ ਆ, ਜੱਟ ਵਾਲੀ ਆ, ਬੂਥੀ ਬਾਥੀ ਵੇਖੋ ਜਿਵੇਂ ਅੱਗੋਂ ਤੋਂ ਮਾਲੀਆਂ ਦਾ ਭੁਲੇਖਾ ਪਾਉਂਦੀ ਆ, ਠੀਕ ਆ ਜੀ।
ਹਾਂਜੀ
ਚੌੜਾ ਮੱਥਾ, ਜਿਵੇਂ ਆਪਾਂ ਗੱਲ ਕਰਦੇ ਨੇ ਵੀ ਪੂਰਾ ਚੌੜਾ ਮੱਥਾ, ਛੋਟਾ ਸਿੰਗ, ਬੂਥੀ ਬਾਥੀ ਦੀ ਬਹੁਤ ਜ਼ਿਆਦਾ ਲਾਜਵਾਬ ਆ, ਬਹੁਤ ਸੋਹਣੀ, ਠੀਕ ਆ ਜੀ।
ਹਾਂ ਹਾਂਜੀ, ਸ਼ਾਹੀ ਬੜੀ ਹੋਈ ਸੰਧੂ ਸਾਹਿਬ, ਪਲੀ ਪਲੋਸੀ ਵੀ ਫਿਰ ਪੂਰੀ ਪੂਰੀ ਪੂਰੀ।
ਹਾਂ ਨਹੀਂ ਪੂਰੇ ਜ਼ੋਰ ਦੇ ਵਿੱਚ ਅੱਗਾ ਦੂਜਾ ਸੂਆ ਸੂ ਫਿਰ ਨਾ।
ਹਾਂਜੀ, ਦੂਜਾ ਦੂਜਾ ਵੇਖੋ ਬੇਲ ਬੋਲ ਦੀ ਚੰਗੀ।
ਲਓ ਵੀ 3.5 ਮਹੀਨੇ ਤੋਂ ਬਾਰ-ਬਾਰ ਸਮਾਂ ਚੱਲਣ ਡਿਆ, 3.5 ਤੋਂ ਪਲੱਸ ਆ ਤੇ ਚੌਂ ਦੇ ਵਿੱਚ ਆ, ਠੀਕ ਆ ਜੀ।
ਹਾਂਜੀ,
ਤੇ ਦੁੱਧ ਕਰਮ ਵਾਲੀ ਥੱਲੇ 4 ਕਿਲੋ ਆ, ਦੋਵੇਂ ਟਾਈਮ ਮਿਲਦੀ ਆ।
ਹਾਂ
ਉੱਥੇ ਬੇਸ਼ੱਕ ਕੋਈ ਪਹਾੜੇ ਤੇ ਚਾੜ ਤੇ ਮਿਲੀ ਹੋਵੇ, ਇੱਥੇ ਆਣ ਕੇ ਟੀਕਾ ਲਵਾ ਜੀ, ਠੀਕ ਆ ਜੀ।
ਟੀਕਾ ਲਵਾਓ ਸੰਧੂ ਸਾਹਿਬ, ਇਹ ਮੈਂ ਗਲਤ ਗੱਲ ਨਹੀਂ ਕਰਨੀ।
ਹਾਂ
ਕਿਉਂ ਦਿਹਾੜੀ ਡਾਂਗ ਉਪਰੇ ਥਾਂ ਆਣ ਕੇ ਪਸ਼ੂ ਕਰ ਸਕਦਾ। ਇਹ ਆ ਲੱਤ ਛੜ ਵਾਲਾ ਕੰਮ ਨਹੀਂ ਹੈਗਾ, ਥਣ ਪੂਰ ਛਟਾ ਨਹੀਂ ਹੈਗਾ, ਚੋਣ ਬੜੀ ਸਾਫ ਹੈ। ਦੇਖੋ ਥਣ ਬਹੁਤ ਸਵਾਦੀ
ਠੀਕ ਆ।
ਹੈ, ਸਿੰਗਲ ਹੱਡੀ ਦੇ ਵਿੱਚ ਵੇਖੋ, ਚੌੜੀ ਚੂੜੀ ਇਹ ਵੀ।
ਹਾਂ, ਚੰਗੀ ਪਲੀ ਪਲੀਤੀ ਬੜੀ ਆ।
ਹਾਂਜੀ, ਪਲਾਈ ਪਲੋਤੀ ਪੂਰੀ।
ਆ ਸੰਭੀ ਸੁਭੀ ਚੰਗੀ ਆ ਕਰਮਾਂ ਵਾਲੀ।
ਹਾਂਜੀ,
ਮੈਨੂੰ ਲੱਗਦਾ ਵੀ ਚਲੋ ਹੁਣ ਵੀ ਵਜਨ ਲੋਡ ਪੂਰਾ, ਗਾਂਹ ਕੋਈ ਚੰਗਾ ਭਰਾ ਲੈ ਗਿਆ, ਕੋਈ ਸੇਵਾ ਸੰਭਾਲ ਕਰਨ ਵਾਲਾ, ਤੇ ਝੋਟੀ ਤੋਂ ਅਗਲਾ ਪਿਛਲਾ ਨਹੀਂ ਕੋਈ ਦੱਸਣਾ ਆਉਣ ਵਾਲੇ ਸਮੇਂ 'ਚ।
ਨਹੀਂ ਨਹੀਂ ਦੇਖਣਾ ਸੰਧੂ ਸਾਹਿਬ, ਨਹੀਂ ਦੇਖਣਾ।
ਇਹ ਜੱਸ ਕਿੰਨੇ ਦੀ ਦੇ ਦਈਏ ਝੋਟੀ?
ਇਹ ਸੰਧੂ ਸਾਹਿਬ ਭਾਵੇਂ ਜੋ ਮਰਜ਼ੀ ਕਰ ਲਈਏ 75 76, ਇਹ 70 ਚੋਂ ਮਾਨਤਾਨ ਕਰਾਂਗੇ ਤਾਂ।
ਆ 70 ਚੋਂ।
ਕੋਈ 70 ਚੋਂ ਨਹੀਂ 72 ਆਈ, 1 ਲੱਖ 10 ਦੀ ਆ ਤੇ ਹੁਣ ਦੇਣੀ ਆ 65,000 ਦੀ।
ਹਾਂ ਹਾਂ
ਐ ਹੁਣ ਸੁੱਟੀ ਲਾ ਕੇ ਲਾ ਕੇ ਸੁੱਟਣਗਾ ਅੱਜ ਕਰੀਓ ਲਾਉਣ ਵਾਲਾ ਕੰਮ ਬਣ ਗਿਆ ਵਾ ਕਿ।
ਹਾਂ, ਸ਼ਾਬਾਸ਼। ਬਸ ਬਸ, ਇਹ 65 ਦੀ ਅੱਜ ਜਾਊ ਫਿਰ।
ਹਾਂ,
ਹਾਂਜੀ, ਪਹੁੰਚ।
ਲਓ ਵੀ 65,000 ਦੇ ਵਿੱਚ ਪਹੁੰਚ ਆ 100 ਕਿਲੋਮੀਟਰ ਦੇ ਵਿੱਚ।
65 ਦੀ ਪਹੁੰਚ।
ਤੇ ਬਾਕੀ ਲੈਸੀ ਸਮਝੋ ਮੇਰਾ ਭਰਾ, ਠੀਕ ਆ ਜੀ, ਪਹੁੰਚ ਵਿੱਚ ਹੀ ਆ, ਕੋਈ 2.5 3000 3000 ਖਰਚਾ ਹੀ ਆ ਜਾਂਦਾ 100 ਕਿਲੋਮੀਟਰ ਦਾ।
ਹਾਂਜੀ, 3000 ਸੰਧੂ ਸਾਹਿਬ ਚੜ ਜਾਂਦਾ।
ਹਾਂਜੀ ਹਾਂਜੀ।
ਤੇ ਬਾਕੀ ਝੋਟੀ ਤੁਸੀਂ ਵੇਖ ਲਈ ਆ, ਚੰਗੀ ਆ, ਚਵਾਈ ਚਬੂਈ ਦੀ ਚੰਗੀ, 4 ਕਿਲੋ ਧਾਰਾਂ।
ਹੈਂ
ਇੱਧਰ ਇੱਕ ਹੋਰ ਤੁਹਾਨੂੰ ਦਿਖਾਉਣੇ ਆ ਛੋਟੀ ਸਿੰਗੀ ਦੇ ਵਿੱਚ,
ਇਹ 5 ਮਹੀਨਿਆਂ ਦੀ ਗੱਭਣ ਜੋ।
5 ਮੰਥ ਦੀ ਗੱਭਣ ਤੇ ਦੁੱਧ ਦੇ ਥੱਲੇ
ਹਾਂ, ਇਹਦੇ ਥੱਲੇ 5 ਹੋ ਜੇ, 4.5 ਹੋ ਜੇ, 5 ਹੋ ਜੇ।
ਵੀ 4.5 5 ਦੇ ਦਰਮਿਆਨ ਹੀ ਆ।
ਹਾਂ, ਇੰਨਾ ਹੀ ਆ।
ਇਹ ਕਿੰਨੇ ਗਾ ਤੀਜੇ ਲਈ ਆ?
ਨਾ ਦੂਜੇ ਲਈ ਇਹ ਵੀ।
ਦੂਜੇ ਲਈ।
ਹਾਂ,
ਦੂਜੇ ਦੀ, ਦੂਜੇ ਦੀ।
ਆ ਲਓ ਜੀ।
ਦੂਜੇ ਲਈ ਸੰਧੂ ਸਾਹਿਬ ਗਲਤ ਗੱਲ ਨਹੀਂ, ਇਹ ਥੋੜੀ ਸਾਂਭੀ ਘੱਟ ਆ ਕਿਸੇ ਨੇ। ਝੋਟੀ ਇਹ ਵੀ ਬੜੀ ਖਰੀ, ਫਿਰ ਐ ਸੀਲ ਸਲੱਗ ਬੜੀ।
ਅੱਛਾ,
ਮਗਰਲੀਆਂ ਲੱਤਾਂ ਨੂੰ ਵੰਗਾ ਪਾ ਕੇ ਨਾ ਸੰਧੂ ਸਾਹਿਬ, ਉਹਨਾਂ ਵੰਗੇ ਤੇ ਗਜਾਈ ਆ।
ਆ ਇਹ ਜੱਸ ਕਿੰਨੇ ਦੱਸਿਆ? 4.5 ਦੀ ਕਿ ਪੰਜਾਂ?
ਇਹ ਪੰਜਾਂ ਦੀ, ਪੰਜਾਂ ਦੀ ਸੰਧੂ, ਪੂਰੇ ਪੰਜਾਂ ਦੀ।
ਪੂਰੇ ਪੰਜਾਂ ਦੀ। ਲਓ ਵੀ ਪੂਰੇ ਪੰਜਾਂ ਦੀ ਗੱਭਣ ਜੇ, ਤੇ ਇਸ ਵਕਤ ਦੁੱਧ ਕਿੰਨਾ ਦੱਸਿਆ?
ਇਹਦੇ ਥੱਲੇ 5 ਹੋ ਜੇ, 4.5 ਹੋ ਜੇ, 5 ਹੋ ਜੇ, ਇਹਨਾਂ ਤੋਂ ਖੇਡ ਦੋਵੇਂ ਟਾਈਮ।
ਲਓ ਵੀ ਅੰਕੜੇ ਬਰਾਬਰ ਜੇ ਆ, ਵੀ 5 ਹੋ ਜੇ, 4.5 5 ਹੋ ਜੇ, ਤੇ ਬਾਕੀ ਗੱਭਣ ਵੀ ਕਰਮ ਵਾਲੀ 5 ਮਹੀਨਿਆਂ ਦੀ ਆ।
ਹਾਂ, ਅੱਖ ਵੇਖੋ ਇਹਦੀਆਂ ਬਿੱਲੀਆਂ।
ਬੂਥੀ ਬਾਥੀ ਕਰੋ ਚੈੱਕ, ਬਿਲਕੁਲ ਛੋਟੀ ਸਿੰਗੀ ਆ।
ਸੰਧੂ ਸਾਹਿਬ ਦੀ ਅੱਖ ਲਓ ਵੇਖੀਏ ਤੇ ਅੱਖ ਪੂਰੀ ਬਿੱਲੀ ਆ।
ਹਾਂ ਹਾਂ, ਹਾਂਜੀ
ਆ ਛੋਟੀ ਸਿੰਗੀ ਆ, ਬਿਲਕੁਲ ਜਿਵੇਂ ਕੋਕੇ ਜੜੇ ਹੁੰਦੇ ਆ, ਠੀਕ ਆ ਜੀ। ਆਹ ਦੇਖੋ, ਐਨ ਪਤਲੇ ਚਮੜੀ ਦੇ ਵਿੱਚ, ਥੋੜਾ ਜਿਹਾ ਕਹਿਣਾ ਪਸ਼ੂ ਸਾਂਭ ਸੰਭਾਲ ਘੱਟ ਹੋਈ ਹੋਵੇ, ਬਾਕੀ ਪੁੱਜ ਕੇ ਬਣਿਆ ਹੋਵੇ, ਉਹ ਦੱਖ ਦੁੱਖ ਜੀ ਕਹਿਣਾ ਪਸ਼ੂ ਦੇਣ ਲੱਗ ਪੈਂਦਾ ਵੀ ਜਿਵੇਂ ਗਾ ਦੂਜੇ ਨਹੀਂ ਤੇ ਤੀਜੇ ਸੂਬੇ ਲਈ ਬਣੀ ਆ, ਪਰ ਗਾਂ ਬਣੀ ਥਣੀ ਦੂਜੇ ਲਈ ਆ।
ਹਾਂਜੀ ਹਾਂਜੀ। ਹਾਂ, ਕੇਵਲ ਇਹਦਾ ਸਾਂਭ ਥੋੜੀ ਨਾਰਮਲ ਹੁੰਦੀ ਆ ਸੰਧੂ ਸਾਹਿਬ, ਸਾਂਭ ਤੇ ਗੱਲ ਪੈ ਜਾਂਦੀ ਮੁੜ ਕੇ।
ਆ ਬਾਕੀ ਚੱਡਾ ਚੁੱਡਾ ਵੇਖੋ ਬੜਾ ਸਾਫ਼ ਆ, ਚਾਰੇ ਥਣ ਬਿਲਕੁਲ ਇਕਸਾਰ।
ਹਾਂਜੀ, ਪੂਰ ਛਟਾ ਨਾ ਹੋਊ ਸੰਧੂ ਸਾਹਿਬ, ਜਿੰਨਾ ਪਸ਼ੂ ਹੋਣਗੇ ਨਾ ਆਪਣੇ ਕੋਲ।
ਠੀਕ ਆ ਜੀ। ਇਹ ਆਣ ਕੇ ਜਸ ਵੇਲੇ ਇਹ ਵੀ ਟੀਕਾ ਟੂਕਾ ਮਾੜਾ ਮੋੜ ਲਵਾਇਆ, ਠੀਕ ਆ ਜੀ।
ਇਹ ਵੀ, ਹਾਂ, ਇਹ ਵੀ ਟੀਕਾ, ਇਹ ਵੀ ਟੀਕਾ ਸੰਧੂ, ਗਲਤ ਗੱਲ ਨਹੀਂ ਕਰਨੀ। ਮਗਰਲੇ ਲੱਤਾਂ ਨੂੰ ਵੰਗਾ ਪਾ ਕੇ ਨਾ ਕੋਈ ਇਹਨੇ ਲੱਤ ਛੱਡਣੀ, ਬਾਲਟੀ ਥੱਲੇ ਰੱਖ ਕੇ ਥਣ ਵੇਖੋ,
ਆ ਆ ਧਾਰ ਇੱਕ ਹੀ ਆਉਂਦੀ ਆ ਮੋਟੀ ਹੈ।
ਹਾਂ ਬਿਲਕੁਲ।
ਮੋਟੀ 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 ਸੰਧੂ ਸਾਹਿਬ।
ਲਓ ਵੀ ਠੀਕ ਆ ਜੀ, ਆਹ ਥਣ ਆ, ਚਾਰੇ ਥਣਾਂ ਸਪੇਸ ਗੈਬ, ਆਹ ਸਾਈਜ਼ ਆ ਥਣਾਂ ਦਾ।
ਨਾਲੇ ਸੰਧੂ ਸਾਹਿਬ ਅੱਧ ਤੇ ਚਲ ਗਈ ਕਰਮਾਂ ਵਾਲੀ।
ਆ ਲੈ ਗਈ ਅੱਧ ਖਿੱਚ ਕੇ, ਆ ਲੈ ਗਈ ਖਿੱਚ ਕੇ ਕਰਮਾਂ ਵਾਲੀ ਕੇ।
ਹਾਂ, ਲੈ ਗਈ ਖਿੱਚ ਕੇ। ਹਾਂਜੀ,
ਤੇ ਇਹ ਜਸੇ ਵੀਰ ਅੱਜ ਕੀ ਮੁੱਲ ਕਰਾਂਗੇ ਇਹਦਾ?
ਇਹਦਾ ਸੰਧੂ ਸਾਹਿਬ 72,000 ਰੁਪਏ ਚ ਮਾਨਤਾਨ ਕਰਾਂਗੇ।
72।
ਹਾਂਜੀ, ਹਾਂ,
ਉਹ ਕੋਈ ਬੱਤਰ ਪੁੱਤਰ ਨਹੀਂ, ਇਹ ਦੇਣੀ ਆ 6 ਉੱਤੇ 60,000 ਦੀ।
ਇਹ ਉਹ ਕਿੰਨੇ?
6 ਉੱਤੇ 60,000 ਦੀ ਇਹਦੀ ਪਹੁੰਚ ਵਿੱਚੇ ਹੀ ਹੋਊਗੀ।
ਇਹ ਤਾਂ ਸਾਨੂੰ ਵੀ
ਦੇਖੋ ਕਿਹੜੀ ਕਿਹੜੀ ਜਾਤ ਆ ਆਪਣੀ ਕੋਈ ਗੱਲ ਕਹਿਣ ਵਾਲੀ ਆ, ਕੋਈ ਨਹੀਂ ਗੱਲ ਕਹਿਣ ਵਾਲੀ।
ਉਹ ਸਾਨੂੰ ਨਹੀਂ ਨਾ ਪਤਾ।
ਪ੍ਰਤਾਪ ਸਾਨੂੰ ਵੀ ਪੜ੍ਹਾਈ ਭੁਲਾ ਦਿੰਦਾ ਹੈ।
ਆਹੋ
ਹੁਣ ਮੈਨੂੰ ਨਹੀਂ ਨਾ ਸੰਧੂ ਸਾਹਿਬ ਕੁੜੀ ਆ ਹੋਏ ਵਾਲਸ਼ਾ ਨਹੀਂ ਆਉਂਦਾ ਇਹ ਗੱਲ।
ਹਾਂ,
ਇਹ ਕੀਤੀ ਮਾਝੇ ਵਾਲੀ ਗੱਲ ਹੈ,
ਆ ਪੂਰੀ ਪੂਰੀ।
ਨਹੀਂ ਨਹੀਂ,
ਗਾਲ ਵੀ ਉਹ ਕੱਢਤੀ ਇਹਨੇ ਫੜ ਕੇ।
ਬਾਜੀ ਵਾਲੀ ਕੀ ਗੱਲ
ਆਹੋ, 66,000 ਦੀ ਪਹੁੰਚ ਹੋਊਗੀ, ਠੀਕ ਆ ਜੀ।
ਇਹ 66,000 ਚ ਪਾਉਂਦਾ। ਹਾਂ, ਐ ਸਾਡੀ ਸੀਲ ਆ, ਇਹ ਨਹੀਂ ਮੰਨ ਲਾ ਕੋਈ
ਬਾਕੀ ਮੈਂ ਤੁਸੀਂ ਵੇਖ ਲਈ ਆ, 4.5 5 5 ਕਿਲੋ ਦੁੱਧ ਦੀ ਮਾਲਕਣ ਤੇ 5 ਮਹੀਨੇ ਦੀ ਗੱਭਣ, ਚੈੱਕ ਪਾਸ ਆ।
ਚੱਕ ਪਾ ਸੰਧੂ ਸਾਹਿਬ।
ਬਾਕੀ ਮੈਂ ਇਹਦੀ ਬੂਥੀ ਬਾਥੀ ਸੋਹਣੀ ਆ, ਸਿੰਗ ਸੁੰਗ ਤੁਸੀਂ ਵੇਖੋ ਕਰਮ ਵਾਲੀ ਨੂੰ ਬੜਾ ਗਲਾਈ ਦੇ ਵਿੱਚ ਛੋਟਾ
ਪੂਰੀ ਪੂਰੀ ਐ ਖੁੱਤੀ ਲੱਗਾ ਪੂਰੀਆਂ
ਸਿੰਗੀ ਤੇ ਬੜੀ ਨਿੱਕੀ ਸੰਧੂ ਸਾਹਿਬ, ਕੋਈ ਗੱਲ
ਸਿੰਗ, ਠੀਕ ਆ ਜੀ।
ਬਿੱਲੀ ਅੱਖ
ਕਹਿਣਾ
ਅੱਖਾਂ ਦੋਵੇਂ ਬਿੱਲੀਆਂ, ਬਰੜੀ ਨਹੀਂ ਕਿ ਦੋਵੇਂ ਅੱਖਾਂ ਬਿੱਲੀਆਂ, ਬਿਲਕੁਲ ਤੋਰੇ
ਦੋਵੇਂ ਬਿੱਲੀਆਂ।
ਬਿੱਲੀਆਂ, ਬਿਲਕੁਲ ਬਿੱਲੀਆਂ।
ਪਾਉਂਦੀਆਂ, ਠੀਕ ਆ ਜੀ।
ਹਾਂ ਸੰਧੂ ਸਾਹਿਬ, ਕਹਾਂ ਸੀਮਨ ਨੀਲੇ ਨੂਲੀ ਦਾ ਭਰਾ, ਬੱਚਾ ਵੀ ਨੀਲੀ ਦਾ ਪਾ ਸਕਦੀ ਆ।
ਹਾਂ, ਨਹੀਂ ਇਹੋ ਜਿਹੇ ਐਨੀਮਲ ਨਾ ਸਫੇਦੀ ਸਫੂਦੀ ਬਿਲਕੁਲ ਜਾਇਜ਼ ਮਾਰਕਿੰਗ ਦੇ ਵਿੱਚ ਬੱਚੇ ਪਾਉਂਦੇ ਆ।
ਹਾਂਜੀ ਹਾਂਜੀ ਹਾਂਜੀ।
ਚੰਗੀ ਆ ਮੈਂ, ਬਾਕੀ ਮੇਰਾ ਭਰਾ ਕਰੋ ਕੰਟੈਕਟ। ਬਹੁਤ ਸੋਹਣੀ ਚੰਗੀ ਮੱਝ ਗੱਭਣ, ਚੈੱਕ ਪਾ ਸਕੇ। ਇੱਕ ਤੁਹਾਨੂੰ ਦਿਖਾਉਣੇ ਆ, ਇਹ ਉੱਚੇ ਬੱਚੇ ਦੇ ਵਿੱਚ ਵੀ ਤੁਸੀਂ ਮੰਨ ਸਕਦੇ ਜੇ। ਕੱਟੀ ਇਹਦੇ ਮਗਰ ਬਹੁਤ ਸੋਹਣੀ ਕੱਟੀ, ਲਾਜਵਾਬ, ਤੁਹਾਨੂੰ ਪੂਰੀ ਤੇ ਆਪਾਂ ਤਸੱਲੀ ਨਾਲ ਦਿਖਾਵਾਂਗੇ। ਜੱਸੇ ਬਾਈ, ਇਹਦਾ ਸਮਾਂ ਵੈਸੇ ਕਿੰਨਾ ਕੁ ਹੋ ਗਿਆ ਜੀ ਸੂਈ ਨੂੰ?
7 ਤੋਂ 8 ਕਿਲੋ। ਉਹ ਤੇ ਸੰਧੂ ਸਾਹਿਬ ਡੇਢ ਆਂਦੇ, ਕੋਈ 2 ਮੰਨ ਲੈ, ਕੋਈ 2.5 ਮੰਨ ਲੈ।
ਅੱਛਾ ਜੀ।
ਉਹ ਆਂਦੇ ਸੀ ਦੋਵਾਂ ਤੋਂ ਅੰਦਰ ਹੀ ਮੱਝ ਸੂਈ ਸਾਡੀ।
ਹਾਂ ਹਾਂ ਹਾਂ
ਤੇ ਮੈਂ ਹਾਂ ਕੱਟੀ ਨੂੰ ਦੁੱਧ ਬੜਾ ਛੱਡਿਆ ਬੀਬੀ ਨੇ।
ਹਾਂ
ਉਹ ਆਂਦੀ ਸੀ ਅਸੀਂ ਦੁੱਧ ਤੇ ਪਾਲੀ। ਇੱਧਰ ਵੇਖੋ ਜੱਤ ਵੇਖੋ ਕੱਟੀ ਦੇ।
ਹਾਂ, ਜਸ ਵੀਰੇ, ਮਾੜਾ ਕੱਟੀ ਨੂੰ ਤੁਸੀਂ ਨਾ ਮਾੜਾ ਹੋ ਸਕੇ ਤੇ ਨਾਲ ਹੀ ਖੋਲਿਆ ਜੇ।
ਇੱਕੋ ਮਿੰਟ,
ਕੱਟੀ ਆਪਾਂ ਨਾਲ ਹੀ ਦਿਖਾਉਣੇ ਆ। ਕੱਟੀ ਬਹੁਤ ਜ਼ਿਆਦਾ ਚੀਜ਼ ਆ, ਬੜਾ ਪੁੱਠਾ ਪੱਠਾ, ਬੜਾ ਚਗਾਠਾ ਚੌੜਾ ਕੱਟੀ ਦਾ ਵੀ। ਇਹ ਮੈਂ ਦੀ ਆਪਾਂ ਡਿਟੇਲ ਤੁਹਾਨੂੰ ਦੇ ਦਿੰਦੇ ਆ, ਠੀਕ ਆ ਜੀ। ਦੁੱਧ ਇਹਦੇ ਥੱਲੇ ਵੀ ਇਸ ਵਕਤ ਚੰਗਾ।
ਆਹ ਕਿਦਾਂ ਬੰਦੀ ਹੈ? ਚੱਲ ਭਰਾ
ਸੋ ਚੱਡੇ ਚੁੱਡੇ ਦੀ ਬੜੀ ਸਾਫ ਸਾਡੀ ਆ ਵੇਖੋ। ਇਹ ਜੱਸੇ ਕਿੰਨਾ 2 ਕਿ 3 ਮਹੀਨਿਆਂ ਦੀ
ਇਧਰ। ਮੈਂ ਨਾ ਦੋਵਾਂ ਦੀ ਲਾ ਲੇ, ਕੋਈ ਢਾਈਆਂ ਦੀ ਲਾ ਲੇ, ਇਹ ਵੀਰਾਂ ਭਰਾਵਾਂ ਨਾਲ।
ਆ ਬੱਚਾ ਇੱਥੇ ਲੈ ਕੱਟੀ ਕਰੋ ਜਾ ਕੇ
ਇਧਰ ਵੇਖੋ ਕੱਟੀ। ਹਾਂ
ਕੱਟੀ ਬੜੀ ਭਾਜੀ ਕੱਟੀ,
ਮੇਰਾ ਭਰਾ, ਠੀਕ ਆ ਜੀ। ਸੋ ਮੈਂ ਨਾ ਜ਼ਿਆਦਾ ਕੱਟੀ ਲੈ ਕੇ ਜਾਣ ਦਾ ਚਾਅ ਜ਼ਿਆਦਾ ਹੋਊਗਾ।
ਹਾਂਜੀ, ਝੋਲੀ ਝੋਲੀ ਵੇਖੋ, ਝੋਲੀ ਵੇ।
ਕੱਟੀ ਬਹੁਤ ਸੋਹਣੀ ਆ, ਪੁੱਠੇ ਪਾਠੇ ਦੀ ਬੜੀ ਚੌੜੀ ਆ, ਠੀਕ ਆ ਜੀ। ਥਣ ਵੀ ਬਿਲਕੁਲ ਜਿਵੇਂ ਆਪਾਂ ਕਹੀਏ ਟੋਪੀ ਵਾਲੇ ਕਿੱਲ ਹੁੰਦੇ ਆ, ਥਣ ਵੀ ਬਹੁਤ ਸੋਹਣਾ, ਝੋਲੀ ਝਾਲੀ ਬਹੁਤ ਸੋਹਣੀ ਆ ਕੱਟੀ ਦੀ।
ਹਾਂ ਹਾਂ,
ਸੋ ਕੱਟੀ ਚੰਗੀ ਆ, ਮਗਰ ਮੇਰਾ ਭਰਾ ਕੇ ਵੀ ਸ਼ੌਂਕ ਨਾਲ ਤਿਆਰ ਕਰ ਲੂਗਾ।
ਤੇ ਐ ਪੂਰ ਛਟਾ ਨਹੀਂ ਹੋਊ ਸੰਧੂ ਸਾਹਿਬ, ਦੁੱਧ 8 7 8 7।
ਜੱਸੇ ਵੀਰ, ਮੈਂ ਇਸ ਲਈ 8-7 ਕਿਲੋ ਦੁੱਧ
ਹਾਂਜੀ, ਅੱਜ ਹੀ ਆਈ ਸੰਧੂ ਸਾਹਿਬ, ਇਹ ਧਾਰਾ ਮਾਰ ਕੇ ਲਿਆਂਦੀ ਤਾਂ ਬੱਚੇ ਦੇ ਤੇ।
ਹਜੇ ਵੀ ਮੈਨੂੰ ਲੱਗਦਾ ਬੱਚੇ ਬੱਚੇ ਤੇ ਮਿਲਦੀ ਹੋਊਗੀ।
ਬੱਚੇ ਤੇ ਹੁਣੇ ਛੱਡ ਕੇ ਭਾਵੇਂ ਚਬਾਈ ਕਰਾ ਕੇ
ਹਾਂ
ਇਧਰ ਇਧਰ
ਕੋਈ ਗੱਲ
ਠੀਕ ਆ, ਲਓ ਵੀ।
ਦੂਜਾ ਸੂਆ ਝੋਟੀ ਸੂਈ ਆ ਗਾਂ ਤੇ ਇਧਰ ਹੈ ਨਹੀਂ ਝੋਲੀ ਸੰਧੂ ਸਾਹਿਬ ਪੂਰੀ।
ਹਾਂ ਹਾਂ, ਲੈ ਵੀ, ਠੀਕ ਆ ਜੀ। ਸੋ ਬਣ ਗਈ ਗੱਲ, ਮਗਰ ਕੱਟੀ ਵੀ ਬਹੁਤ ਸੋਹਣੀ ਆ, ਠੀਕ ਆ ਜੀ।
ਹਾਂਜੀ ਹਾਂ, ਇੱਕ ਨਹੀਂ ਸੰਧੂ ਸਾਹਿਬ, ਦੋ ਆ।
ਤੇ ਹਾਂ
ਇਹ ਤੇ ਪਲ ਗਈ ਕਰਮ ਵਾਲੀ ਹੁਣ ਪੂਰੀ।
ਮੱਝ ਚੰਗੀ ਹੈ ਦੋਸਤੋ, 8 ਹੋ ਜੇ ਦੁੱਧ, ਠੀਕ ਆ ਜੀ, 8 ਤੋਂ ਪਲੱਸ ਹੋ ਜੇ ਜਾਂ 8 ਕਿਲੋ ਮੰਨ ਕੇ ਵੀ ਸੌਦਾ ਕਰ ਲਿਓ ਤੁਸੀਂ।
ਹਾਂਜੀ
ਮਗਰ ਕੱਟੀ ਚੰਗੀ ਆ ਤੇ ਮਿਲਦੀ ਬੱਚੇ ਤੇ ਆ, ਬੱਚਾ ਤਾਂ ਆਪਾਂ ਪ੍ਰੋਪਰ ਤੁਹਾਨੂੰ ਦਿਖਾਇਆ। ਕੱਟੀ ਬਹੁਤ ਸੋਹਣੀ ਪਲੀ ਸੰਭੀ ਕੱਟੀ ਆ। ਚੰਗਾ ਚਲੋ ਕਿਸੇ ਭਰਾ ਨੇ ਦੁੱਧ ਦੁੱਧ ਛੱਡਿਆ ਤੇ ਫੇਰ ਬੱਚਾ ਪਲਦਾ ਆ।
ਹਾਂਜੀ ਹਾਂਜੀ ਸੰਧੂ ਸਾਹਿਬ।
ਜਿੱਦਾਂ ਇਹਨੂੰ ਕਰਮ ਵਾਲੀ ਨੂੰ ਪੁੱਠਾ ਪੱਠਾ ਚੌੜਾ ਲੱਗਾ, ਠੀਕ ਆ ਜੀ।
ਹਾਂਜੀ, ਆ ਜਾ ਪੋ
ਹਾਂ ਬਹੁਤ ਵਧੀਆ, ਠੀਕ ਆ ਜੀ।
ਆ ਬੰਨੀ
ਤੇ ਥਣ ਵੀ ਕਰਮ ਵਾਲੀ ਮੈਂ ਇਹਨੂੰ ਵੀ ਬੜਾ ਵਧੀਆ ਦੋਹਰਾ ਥਣ ਲੱਗਾ, ਠੀਕ ਆ ਜੀ।
ਪੂਰਾ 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 ਸੰਧੂ ਸਾਹਿਬ, ਕੋਈ ਡੋਕੇ ਨਾ ਟੋਕਾ ਬਰਾਬਰ, ਕੋਈ ਵਾਧ ਘਾਟ ਨਹੀਂ।
ਹਾਂ ਹਾਂ, ਜੈਸੇ ਸਾਈਜ਼ ਵਿੱਚ ਮਾੜਾ ਥਣ ਜਿਹੜਾ ਲੰਮਾ ਨਹੀਂ ਤੇਰਾ।
ਨਹੀਂ, ਉਦਾਂ ਹੀ ਸੰਧੂ ਸਾਹਿਬ ਭਾਰਾ ਰੱਖਦੀ ਆ, ਥਣ ਬਰਾਬਰ ਹੀ ਆ, ਚੋਕੇ ਲਈ ਆਪਾਂ।
ਅੱਛਾ ਅੱਛਾ, ਠੀਕ ਆ।
ਹਾਂਜੀ,
ਉਹ ਜੇ ਇਹ ਡੋਕੇ ਮਣ ਕੇ ਨਾ ਮਿਲਦਾ ਡੋਕਾ।
ਉਹ ਨਾ ਟੋਕੇ ਨਾਲ ਟੋਕਾ ਬਰੋਬਰ ਹੋਊਗਾ ਸੰਧੂ ਸਾਹਿਬ, ਇਹੋ ਜਿਹੀ ਗੱਲ ਨਹੀਂ ਗੀ।
ਪੂਰਾ ਪੂਰਾ ਹੋਰ ਛਟਾ ਨਹੀਂ ਹੋਇਆ, ਪੋਲੀ ਹੋਊ ਸੰਧੂ ਸਾਹਿਬ, ਇਹ ਨਹੀਂ ਮੰਨ ਲਾ ਕੋਈ
ਹਾਂ ਠੀਕ, ਠੀਕ ਆ।
ਪੂਰ ਛੱਟਾ ਉਹ ਇਹ
ਚੋਣ ਤੇ ਮਾੜੀ ਲੈਣੀ ਨਹੀਂ ਤੇ
ਠੀਕ ਆ।
ਸੰਗਲ ਹੱਡੀ ਦੇ ਵਿੱਚ ਵੇ।
ਆ ਸਿੰਗਲ ਹੱਡੀ, ਕੱਦ ਕੁੱਦ ਪੂਰਾ ਵੱਡਾ।
ਪੂਰਾ ਪੂਰਾ ਪੂਰਾ।
ਇਹ ਜੱਸੇ ਭਾ ਕੀ ਮੁੱਲ ਕਰਦਾ ਇਹਦਾ ਫਿਰ?
ਇਹਦਾ ਮੁੱਲ ਭਾਵੇਂ ਸੰਧੂ ਸਾਹਿਬ 85 ਕਰ ਲਈਏ, ਇਹਦਾ 80 ਚੋਂ ਮਾਨਤਾਨ ਕਰਾਂਗੇ।
80 ਚੋਂ।
ਇਹਨੂੰ ਆ ਕੰਮ ਕਰ ਜਾ।
80 ਚ। ਹਾਂ।
ਵਿੱਚ ਕੇ ਕਰੀਏ
ਹੈਂ।
75,000 ਦੇ ਵਿੱਚ ਪਹੁੰਚ ਕਰ ਦੇਣੀ ਆ।
ਲੈ ਜਾ ਭਰਾਵਾ, ਦੋ ਘੱਟ ਕਰ ਲਿਆ ਤੂੰ ਇੱਕੋ ਕਰਦਾ ਰੱਖ।
ਜਾ ਜਾ ਕੇ ਕੰਮ ਕਰ, ਦੋ ਘੱਟ ਇੱਕੋ ਰੱਸਾ। 75,000 ਚ ਪਹੁੰਚ ਤੇ ਲੁੱਟ ਲਓ ਮੇਲਾ ਹੀ ਲੋਟਾ ਜੋ ਮੇਲਾ ਤੁਸੀਂ ਵੀ ਲੁੱਟ ਲਓ।
75 ਆ ਲੈ ਵੀ 75,000 ਦੇ ਵਿੱਚ ਪਹੁੰਚ ਹੋ ਜੂਗੀ।
ਹਾਂ।
ਬੜੀ ਵੱਡੀ ਕੋਠੇ ਜਿੱਡੀ ਜਿਹੜੀ ਮੱਝ ਆ, ਠੀਕ ਆ ਜੀ, ਚੰਗੀ ਆ, ਕੱਦ ਬੁੱਤ ਵਾਲੀ ਆ ਵੱਡੀ, ਮਗਰ ਕੱਟੀ ਬੜੀ ਵਧੀਆ ਤੋਹਫਾ ਚੀਜ਼ ਏ। ਇੱਧਰ ਇੱਕ ਤੁਹਾਨੂੰ ਆਪਾਂ ਬੈੜ ਗਾਂ ਵਿਖਾ ਦਿੰਦੇ ਆ, ਠੀਕ ਆ ਜੀ, ਇਹ ਵੀ ਸੱਜਰ ਤਾਜੀ ਸੂਈ ਆ, ਝੁੰਗੀ ਆ ਜਾਂਦੀ ਹੈ, ਠੀਕ ਆ ਜੀ। ਆ ਕਰੋ ਚੈੱਕ।
ਇਹ ਨਹੀਂ ਸੰਧੂ ਸਾਹਿਬ, ਸ਼ਾਹੀ ਵਾਲਿਆ ਤੇ ਲੱਤਾਂ ਛੱਡਾਂ ਮਾਰੂਗੀ।
ਹਾਂ,
ਉਹ ਇਹਨੂੰ ਨਹੀਂ ਪਤਾ ਲੱਤ ਛੱਡ ਮਾਰਦਾ ਇੱਧਰ।
ਠੀਕ ਆ।
ਹਾਂ।
ਇਹਨੂੰ ਅੱਜ ਦਿਨ ਕਿੰਨੇ ਹੋ ਗਏ ਜੱਸੇ?
ਇਹਨੂੰ ਅੱਜ ਤੀਜਾ ਦਿਨ ਜੋ। ਉਹ ਵਛੀ ਨਾੜੂ ਨਾਲ ਜੋ।
ਹਾਂ
ਆ ਡੱਬੀ ਹੈ।
ਹਾਂ, ਡੱਬੀ ਵਛੀ ਆਵੇ।
ਲਓ ਵੀ ਇਹ ਕ੍ਰੋਸ ਵੱਛੀ ਆ ਗਈ ਮਗਰ।
ਇਹ ਨਾ ਹੋਲੀ ਹੋਲੀ ਖੜਾਈ ਇਹਨੂੰ ਵੀ।
ਹਾਂ, ਆਹ ਹੋਲੀ ਵਾਲੀ ਖੇਡੀ ਆ ਨਾ ਇਹ।
ਹਾਂਜੀ। ਆਹ ਨਾੜੂ ਨਾਲ ਤਾਂ ਸੰਧੂ ਸਾਹਿਬ।
ਹਾਂ ਹਾਂ ਠੀਕ ਆ।
ਆਹ ਕਹਿੰਦਾ ਨਾ ਛੋਟਾ ਟੁੱਟ ਗਿਆ ਮੈਂ।
ਅੱਜ ਕਿੰਨਾ ਤੀਜਾ ਚੌਥਾ ਦਿਨ ਹੀ?
ਹਾਂ, ਤੀਜਾ ਚੌਥਾ ਦਿਨ ਹੈ।
ਤੇ ਕਿੰਨਾ ਬੋਲਾ ਬੋਲਾ ਇਹਦੇ ਥੱਲੇ?
ਇਹਦੇ ਥੱਲੇ 10 ਕਿਲੋ ਬੋਲਾ ਉਸ ਹਾਂ,
10 ਕਿਲੋ।
ਮੈਂ ਖੁੱਲਾ
ਲਓ ਵੀ 10 ਹੀ ਕਿਲੋ ਬੋਲਾ, ਠੀਕ ਆ।
ਕੋਈ ਵੰਗਾ ਪਾਉਣ ਦੀ ਲੋੜ ਨਹੀਂ ਸੰਧੂ ਸਾਹਿਬ, ਇਦਾਂ ਬੱਚਾ ਛੱਡ।
ਧੁੰਨ ਬੰਨ ਜਿਉ ਸ਼ਾਹੀ ਬੈੜਾਂ ਦੇ ਵਿੱਚ ਹੁੰਦਾ ਆਮ ਤੌਰ ਤੇ।
ਹਾਂ ਹਾਂਜੀ, ਦੂਜਾ ਸੂਆ ਜੋ।
ਆ ਕਿੰਨਾ ਦੱਸਿਆ ਬੋਲਾ ਕਿੰਨਾ?
10 ਕਿਲੋ।
10 ਕਿਲੋ।
ਹਾਂ, ਵੇਖੋ,
ਲਓ ਵੀ ਥਣ ਕਰੋ ਜਾ ਕੇ, ਠੀਕ ਆ ਜੀ। ਸੋ ਨੋਕ ਵਾਲਾ ਮੁੱਠੀ ਮੁੱਠੀ ਥਣ ਆ ਤੇ ਮੋਟਾ ਗੋਲਾ ਪੂਰਾ, ਠੀਕ ਆ ਜੀ। ਚਵਾਈ ਚਵੂਈ ਦੀ ਤੁਸੀਂ ਥਣ ਵੇਖ ਕੇ ਅੰਦਾਜ਼ਾ ਲਾ ਜਾਓਗੇ ਚਵਾਈ ਕਿਹੋ ਜਿਹੀ ਹੋਊਗੀ, ਠੀਕ ਆ।
ਮੈਂ ਨਾ ਭੂਰ ਛਟਾ ਨਾ ਹੋਊ ਸੰਧੂ ਸਾਹਿਬ।
ਹਾਂ
ਐ ਪੋਲੀ ਇਹਨਾਂ ਵੇਖ ਹੁਣੇ ਪਸਮ ਆਉਣਾ ਲੈ ਕਰਮ ਵਾਲੀ।
ਹਾਂ, ਬੱਚੇ ਨੂੰ ਚੜਦੀ ਚੜਦੀ ਪਸਮ ਆਉਂਦੀ ਹੈ ਕਿ।
ਹਾਂਜੀ ਹਾਂਜੀ ਹਾਂ
ਹਾਂ, ਚੰਗੀ ਆ ਬੈੜ। ਲਓ ਵੀ ਭਰਾਵੋ, ਠੀਕ ਆ ਜੀ। ਸਾਹੀਵਾਲ ਜਿਹੜੇ ਵੀਰ ਸ਼ੌਂਕ ਰੱਖਦੇ ਸਾਹੀਵਾਲ, ਉਹਨਾਂ ਦੇ ਬਿਲਕੁਲ ਮਤਲਬ ਦੀ ਆਪਾਂ ਇਹ ਵੈੜ ਤੁਹਾਨੂੰ ਦਿਖਾ ਦਿੰਦੇ ਆ। ਤੇ ਸੂਆ ਦੂਜਾ ਦੱਸਿਆ ਜੈਸੇ?
ਦੂਜਾ ਦੂਜਾ ਦੂਜਾ।
ਦੂਜਾ ਹੀ ਸੂਆ, ਠੀਕ ਆ।
ਅਜੇ ਸੂਸਵਾ ਜਾਈ ਸੰਧੂ ਸਾਹਿਬ, ਤੁਰਿਆ ਆਉਣਾ ਜਾਊ ਬੈਠ ਤੋਂ।
ਹਾਂ,
ਐਡੀ ਪੋਲੀ ਆ, ਵਗਦੀ ਆਊ ਜਦੋਂ ਪਸਮ ਆਈ।
ਲਓ ਵੀ ਕਰੋ ਚੈੱਕ, ਠੀਕ ਆ ਜੀ। ਸੋ ਚੱਡੇ ਲੇਵੇ ਦੀ ਵੇਖੋ ਬੜੀ ਸਾਫ਼, ਚਾਰੇ ਥਣ ਆ, ਇੱਕੋ ਜਿਹਾ ਸਾਈਜ਼, ਇੱਕੋ ਜਿਹੀ ਵਿਰਲ ਵੰਡ।
ਹਾਂ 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 ਸੰਧੂ ਸਾਹਿਬ, ਨਾਲੇ ਗਰਮੀ ਦਾ ਮੌਸਮ ਹੁਣ ਗਾਂ ਚੱਲਣੀਆਂ ਇਦਾਂ ਦੀਆਂ ਕਰਮਾਂ ਵਾਲੀਆਂ।
ਹਾਂ
ਸੀਲ ਬੜੀ ਹੈ ਸੰਧੂ ਸਾਹਿਬ, ਵੇਖ ਲੋ ਲੈ
ਆ ਬੁੱਕਲ 'ਚ ਸੌ ਜਾਂਦੀ ਹੈ।
ਆਹ ਉਹ
ਸੌ ਦੀ ਕੋਈ ਗੱਲ ਕਰਨ ਵਾਲੀ ਨਹੀਂ ਰਹੀ।
ਹਾਂ, ਲਓ ਵੀ ਕਰੋ ਗੱਲ, ਠੀਕ ਆ ਜੀ। ਬਹੁਤ ਪਿਆਰੀ ਵੈੜ ਆ, ਬਦਾਮੀ ਜਿਹਾ ਰੰਗ ਆ, ਕੋਕਾ ਕੋਲਾ ਜਾਂ ਬਦਾਮੀ ਜਾਂ ਕਲਰ ਰੰਗ ਆ ਇਹਦਾ। ਤੇ ਠੰਡੀ ਧੀਰੀ ਜੂੜ ਜੜ ਪਾਉਣ ਦੀ ਵੀ ਲੋੜ ਨਹੀਂ, ਇਸੇ ਤਰ੍ਹਾਂ ਬਹਿ ਕੇ।
ਨਾ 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 ਸੰਧੂ ਸਾਹਿਬ, ਮੈਂ ਨਾ ਇਦਾਂ ਹੀ ਆ, ਆਪਾਂ ਦੱਸਿਆ 10 ਆ ਹੋਊ 12 ਦੇ ਲਹੇੜ ਗੇੜੀ। ਹਾਂ ਹਾਂ, ਨਹੀਂ ਝੱਗ ਬਗੈਰ ਹੀ ਝੱਗ ਵਾਲਾ ਤੇ ਜੇ 15 ਹੀ ਕਰ ਲਈਏ।
ਹਾਂ, ਵੀ ਝੱਗ ਝੁੱਗ ਵਾਲਾ ਕਹਿ ਲਈਏ ਜਿਵੇਂ। ਇਹ ਠੰਡਾ ਕਰਕੇ ਹੀ ਆ, ਠੰਡਾ ਕਰਕੇ 12 ਹੈ।
ਵਾਹ, ਉਹ ਦਸਾਂ ਪਲੱਸ ਹੀ ਹੋ।
ਵੀ ਡਰਦੇ ਡਰਦੇ ਦੱਸਣ ਡਏ ਵੀ 10 ਹੀ ਦੱਸਣ ਡਏ ਆ, ਹੋਵੇ ਤਾਂ ਹੋਵੇ ਤਾਂ 12 ਹੀ ਆ।
ਨਹੀਂ, ਉਹ ਨਾ ਆਪਣੇ ਨਾਲ ਦੇ ਨੇ ਚੋਇਆ, ਆਪਾਂ ਚੋਈ ਨਹੀਂ ਆ।
ਚਲੋ ਸੰਧੂ ਸਾਹਿਬ, ਦੁੱਧ ਦਾ ਝੂਠ ਨਹੀਂ ਕਾ ਮਾਰਨਾ ਜਿਹੜੀ ਗੱਲ ਨਾਲ।
ਹਾਂ, ਲੈ ਵੀ ਪ੍ਰਤਾਪ ਸਿੰਘ ਦੇ ਜੱਸ ਕੀ ਮੁੱਲ ਕੀ ਛੋਟਾ ਕਰਦੇ ਜੇ?
ਇਹ ਨਹੀਂ ਕੋਈ ਮਤਲਬ ਛੋਟਾ ਹੀ ਇਹਦਾ ਸੰਧੂ ਸਾਹਿਬ, ਇਹਦਾ 60 ਚ ਮਾਨਤਾਨ ਕਰ।
ਨਹੀਂ
ਇਹਦਾ ਦੁੱਧ ਵੀ ਸੰਧੂ ਸਾਹਿਬ ਮੇਰਾ ਹੀ ਦਵਾਈ ਆ।
ਹਾਂ ਹਾਂ,
ਦਵਾਈ ਵਾਲਾ ਦੁੱਧ ਆ। ਆਦੀ ਹੈ ਜੀ, ਵੇਖੋ ਇਹਦੇ ਉੱਤੇ ਕਿਵੇਂ ਕੁੜੀ ਹੈ ਪੂਰੀ, ਕੋਈ ਗੱਲ ਕਰਨ ਵਾਲੀ ਨਹੀਂ ਹੈਗੀ ਤੇ ਪਰ
2500 ਦਾ ਘਿਓ ਆ ਕਿਲੋ ਦੇਸੀ।
ਹਾਂਜੀ,
ਸਹੀ ਗੱਲ ਹੈ ਸੰਧੂ ਸਾਹਿਬ।
ਹਾਂ
ਹੈਗਾ ਇਦਾਂ ਹੀ।
ਚੱਲ ਆਖੀ ਇਹਦੇ ਭਰਾਵਾਂ ਨੇ ਹਾਸੇ ਗੱਲ ਪਾ ਦੇਣੀ, ਇਹ ਗੱਲ ਸਹੀ ਹੈਗੀ।
ਹਾਂ
ਹਾਂ,
ਹਾਂ, ਕੋਈ ਗੱਲ ਕਰਨ ਵਾਲੀ ਨਹੀਂ ਗੀ।
ਹਾਂ, ਨਹੀਂ ਪਤਾ, ਸਾਰੇ ਜਾਣਕਾਰ ਆ ਵੀਰ, ਪਤਾ ਹੀ ਹੈ, ਕੋਈ ਗੱਲ ਨਹੀਂ।
ਹਾਂਜੀ ਹਾਂਜੀ
ਕਿਉਂਕਿ ਜੇਕਰ ਆਪਾਂ ਘਰੋਂ ਜਸ ਦੁੱਧ ਆਪਣਾ ਘਿਓ ਵੇਚਦੇ ਨਾ ਚੰਗੀ ਮਹਿ ਦਾ ਆਪਣਾ, ਤੇ 1000 1200 1500 ਦਾ ਕੋਈ ਮਹਿੰਗਾ ਨਹੀਂ ਖਰੀਦੀ।
ਹਾਂਜੀ ਹਾਂਜੀ। ਨਹੀਂ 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 ਸੰਧੂ ਸਾਹਿਬ,
ਤੇ ਬਾਕੀ ਡੁਪਲੀਕੇਟ 5-5 6-600 ਦਾ ਪਤਾ ਨੀ ਕੀ ਮਿਲਾਵਟੀ ਕਰਕੇ ਦੁਕਾਨਾਂ 'ਚੋਂ ਲਈ ਆਉਣੇ।
ਉਹ ਤਾਂ ਮਿਲਾਵਟੀ ਮਿਲਣੀ ਸੰਧੂ ਸਾਹਿਬ, ਉਹ ਮਿਲਾਵਟੀ ਮਿਲਣੀ।
ਹਾਂ, ਤੇ ਜੇ ਆਪਾਂ ਕਹਿ ਦਈਏ ਨਾ ਵੀ ਸਾਹੀਵਾਲ ਦਾ 2500 ਨੂੰ, ਅਗਲੇ ਟੀਚਰ ਹੀ ਕਰਦੇ ਆ।
ਕਰਦੇ ਕਰਦੇ ਇਦਾਂ ਹੀ ਆ,
ਪਰ ਇਹਦਾ ਦੁੱਧ ਪਤਾ ਨਹੀਂ ਕਿਹੜੀਆਂ ਕਿਹੜੀਆਂ ਬਿਮਾਰੀਆਂ ਤੋਂ ਰਾਹਤ ਕਰਦਾ।
ਕਰਦਾ ਕਰਦਾ ਸੰਧੂ।
ਹਾਂ, ਇਹ ਤਾਂ ਗੱਲ ਹੈਗੀ ਆ।
ਇਹਦਾ ਸੰਧੂ ਸਾਹਿਬ ਮੁੱਲ ਭਾਵੇਂ 60 62 ਕਰ ਲਈਏ ਤੇ ਦੇ ਦਾਂਗੇ ਜੋ ਦੋ ਘੱਟ 60 ਦੀ।
ਹਾਂ, 2 8
55,000 ਦੀ ਪਹੁੰਚ ਕਰਾਂਗੇ ਵੀ ਸੰਧੂ ਸਾਹਿਬ, 55,000 ਦੀ ਹਾਂ ਨਾ ਆਈਆਂ ਇਹਦੀ ਹੁਣ ਇਹਦੋਂ ਨਹੀਂ ਘਟਣਾ।
55 ਦੀ ਕਿਵੇਂ ਕਿਵੇਂ?
55,000 ਦੀ ਹਾਂ ਨਾ ਆਈਆਂ ਹੁਣ ਇਹਦੋਂ ਨਹੀਂ ਘਟਣਾ।
ਇਹ ਤਾਂ ਨਹੀਂ ਘਟਣਾ।
ਠੀਕ ਆ, ਸ਼ਾਬਾਸ਼।
ਤੇ ਇੱਕ ਬੇਨਤੀ ਛੋਟੀ ਜੀ ਸੰਧੂ ਸਾਹਿਬ, ਮੇਰੀ ਬੇਨਤੀ ਸੁਣੋ ਸਾਰੇ ਭਰਾਵਾਂ
ਹਾਂ
ਆ ਆ
ਨੂੰ, ਹੱਥ ਜੋੜ ਕੇ ਬੇਨਤੀ ਆ ਵੀ ਆਪਾਂ ਗਿੱਲ ਸਾਹਿਬ ਦੀ ਤਗੜੇ ਹੋ ਕੇ ਸਪੋਰਟ ਕਰੀਏ, ਨੀਲੀ ਤੇ ਬੂਰੀ।
ਆ
ਮੇਰੇ ਭਰਾ ਐ ਦੱਸਿਆ ਕਰੋ ਤੇ 2000 ਰੁਪਇਆ ਹੀ ਦੂਜਿਆਂ ਨਾਲੋਂ ਵੱਧ ਲੱਗੇ, ਮੁੱਲ ਤੋਂ 2000 ਵੱਧ।
ਆ
ਹਾਂ
ਤੇ ਫੋਨ ਲਾਓ ਤੇ ਅੱਧੇ ਘੰਟੇ ਦੇ ਵਿੱਚ ਮੈਂ ਤੇ ਗਿੱਲ ਸਾਹਿਬ ਗੱਡੀ ਦੇ ਉੱਤੇ ਦੋਵੇਂ ਅਸੀਂ ਤੁਹਾਡੇ ਕੋਲ ਹੋਇਆ ਕਰਾਂਗੇ
ਆ
ਹਾਂ,
ਤੇ ਮੈਂ ਤੇ ਰੁਪਈਏ ਉਸੇ ਵੇਲੇ 1 ਮਿੰਟ ਦਾ ਆਧਾਰ ਦੂੰਗਾ।
ਚਲ
ਇੰਨੀ ਕੁ ਬੇਨਤੀ ਪ੍ਰਵਾਨ ਕਰ ਲਿਓ ਮੇਰੇ ਭਰਾ।
ਲਓ ਵੀ, ਇਹ ਗੱਲਬਾਤ ਆ ਦੋਸਤੋ, ਮਾਲ ਕਿਸੇ ਨੇ ਖਰੀਦਣਾ ਚਾਹੇ ਵੇਚਣਾ, ਕੋਈ ਚੰਗੀ ਮੈਂਹ ਵੇਚਣੀ ਆ, ਉਡੀਕ ਦੇ ਵਿੱਚ ਆ ਵੀ ਸਾਡੀ ਮੈਂਹ ਦਾ 60 ਲੱਗਦਾ, ਉੱਥੇ ਬਾਹਰ ਦੇ ਦੇਣਗੇ ਭਰਾ।
ਆ
ਜਿੱਥੇ ਬਾਹਰ ਲੱਗਾ ਹੋਇਆ ਉੱਥੇ 64 65 ਦੇ ਦੇਣਗੇ। ਗੱਲ ਕਾਹਦੀ ਆ ਵੀ ਮਾਲ ਸਾਫ ਸੁਥਰਾ ਹੋਵੇ, ਗਾਂਹ ਵੀ ਚਲੋ ਲਿਆ ਕੇ ਵੇਚਣਾ।
ਹਾਂਜੀ
ਹਾਂਜੀ,
ਹਾਂਜੀ ਹਾਂਜੀ।
ਇਹ ਗੱਲਾਂ ਬਾਤਾਂ ਨੇ ਪ੍ਰਤਾਪ ਦੀਆਂ, ਠੀਕ ਹੈ ਜੀ, ਤੇ ਜੱਸ ਭਰਾ ਦੀਆਂ। ਤੇ ਜੱਸ ਇੱਕ ਨੰਬਰ ਵੀ ਇਹਦੇ ਕਰ ਸਾਂਝੇ।
99151 37248 76578 00942। ਹਾਂਜੀ ਹਾਂਜੀ।
ਠੀਕ ਹੈ ਮਹਾਰਾਜ।
ਤੇ ਨੱਪ ਕੇ ਰੱਖਿਆ ਕਰੋ ਕਿੱਲੀ ਭਰਾਓ, ਇੰਨੀ ਕੁ ਬੇਨਤੀ ਆ।
ਆ
ਓਏ ਇੱਕ ਵਾਰੀ ਲਾ ਲਾ ਕੇ ਸੁੱਟ ਕੇ ਲਾ ਲਾ ਕੇ ਸੁੱਟੀਆਂ ਤੇ ਤੁਸੀਂ ਵੀ ਸੁੱਟੀਆਂ ਕਰੋ ਫੱਟੇ ਮਿੰਟੋ ਮਿੰਟ।
ਲਾਲ ਤੂੰ
ਮਾਲ ਉੱਡਦਾ ਹੀ ਜਾਊਗਾ, ਉੱਡਦਾ ਹੀ।
ਯਾ
ਤੇ ਮਾਲ ਦੇ ਭਾਵੜੇ ਸੂਟ ਉਦੋਂ ਗਿੱਲ ਸਾਹਿਬ ਆਪਾਂ ਵੀਡੀਓ ਪਾਈ ਟਿਕਟਾਰ ਕੋ ਮਾਲ ਵਿਕਿਆ ਸੰਧੂ ਸਾਹਿਬ ਆਏ
ਅੱਛਾ,
ਏਦਾਂ ਹੀ ਆ ਸੰਧੂ ਸਾਹਿਬ।
ਮਿੰਟ ਨਹੀਂ ਲੱਗਾ। ਇਹ ਮੈਨੂੰ ਪਤਾ ਮੇਲਾ, ਮੈਂ ਕਿਹਾ ਮੇਲਾ ਭਰਾਵਾਂ ਨੇ ਵਿਕਾਉਣਾ, ਪਏ ਦੇਣਗੇ ਮੇਲਾ ਵੇਖ ਲਾਂਗੇ।
ਹਾਂ ਹਾਂ,
ਉਹੀ ਗੱਲ ਹੋਈ, ਮੇਲਾ ਖੁੱਲੇ ਬੁੱਲੇ ਲੁੱਟੇ, ਨਜ਼ਾਰੇ ਲੁੱਟੇ, ਭਰਾਵਾਂ ਦੀ ਅਰਦਾਸ ਕੀਤੀ ਚੜ੍ਹਦੀ ਕਲਾ 'ਚ ਰਹਿਣ ਭਰਾ।
ਇਸੇ ਤਰ੍ਹਾਂ ਹੀ।
ਹਾਂਜੀ
ਲਓ ਵੀ, ਇਹ ਪ੍ਰਤਾਪ ਸਿੰਘ ਸੀਗਾ ਕੈਰੋਂ ਵਾਲਾ, ਠੀਕ ਹੈ ਜੀ, ਤੇ ਨਾਲ ਜੱਸ ਚੰਬਲ ਭਰਾ। ਅੱਜ ਇਹ ਮਾਲ ਆ ਵੱਡੀ ਗਿਣਤੀ ਦੇ ਵਿੱਚ, ਤਕਰੀਬਨ 5 6 6 ਨਗ ਤੁਹਾਨੂੰ ਦਿਖਾਏ ਆ।
ਹਾਂਜੀ।
ਉਮੀਦ ਕਰਦੇ ਆ ਸਾਰੇ ਪਸ਼ੂ ਭਰਾਵਾਂ ਨੂੰ ਚੰਗੇ ਲੱਗੇ ਹੋਣਗੇ। ਜਲਦੀ ਇੱਕ ਨਵੀਂ ਅਪਡੇਟ ਨਾਲ ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।